ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਅੱਜ ਪੰਜਾਬ ਦੀ ਗੱਲ ਖਾਸ ਤੌਰ ਤੇ ਬਹੁਤ ਅਹਿਮ ਵਿਸ਼ਿਆਂ ਦੇ ਉੱਤੇ ਕਰਨੀ ਹੈ। ਮੇਰੇ ਨਾਲ ਮੌਜੂਦ ਨੇ ਬੜੇ ਹੀ ਸੀਨੀਅਰ ਪੱਤਰਕਾਰ ਵੈਵਸਵਤ ਵੈਂਕਟ, ਜਿਹੜੇ ਕਿ ਕਈ ਹਿੰਦੀ, ਅੰਗਰੇਜ਼ੀ, punjabi ਅਖਬਾਰਾਂ ਦੇ ਨਾਲ ਜੁੜੇ ਰਹੇ ਨੇ, ਬਹੁਤ ਵੱਡਾ ਤਜਰਬਾ। ਹੁਣ ਅੱਜ ਜਿਹੜੀ ਗੱਲ punjab ਦੀ ਆ ਕੇ ਖੜੀ ਹੈ, ਜਦੋਂ ਪੂਰੇ 5 ਦਿਨ ਰਹਿ ਗਏ ਨੇ ਵੋਟਾਂ ਨੂੰ, 27, 28, 26 ਤਾਂ ਅੱਜ ਹੋ ਗਈ ਨਾ, 26, 27, 28, 29, 30, 5 ਦਿਨ ਪ੍ਰਚਾਰ ਦੇ ਰਹਿ ਗਏ। 31 ਦਿਨ ਪ੍ਰਚਾਰ ਕੋਈ ਨਹੀਂ ਹੋਣਾ, ਘਰ ਘਰ ਜਾਣਗੇ ਮਾੜਾ ਮੋਟਾ ਲੀਡਰ ਤੇ ਇੱਕ ਨੂੰ ਆਪਾਂ ਵੋਟਾਂ ਪਾਉਣੀਆਂ। ਇਹਦਾ ਮਤਲਬ ਹੈ 5 ਦਿਨ ਹੀ ਰਹਿ ਗਏ ਪ੍ਰਚਾਰ ਦੇ। ਔਰ ਇਹਦੇ ਨਾਲ ਨਾਲ ਜਿਹੜੀਆਂ 13 ਸੀਟਾਂ ਨੇ, 13 ਸੀਟਾਂ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਵੋਟਰ ਸਾਇਲੈਂਟ ਹੈ। ਇਹ ਪਹਿਲੀ ਵਾਰੀ ਹੈ punjab ਦੇ ਵਿੱਚੋਂ ਜਦੋਂ ਵੋਟਰ ਨੇ ਆਪਣੇ ਦੋਨੇ ਹੱਥ ਘੁੱਟ ਰੱਖੇ ਨੇ। 22 ਦੀਆਂ ਚੋਣਾਂ ਤੋਂ ਪਹਿਲਾਂ ਵੀ ਲੋਕ ਇੰਨੇ ਸਾਇਲੈਂਟ ਨਹੀਂ ਸੀ, ਉਦੋਂ ਖੁੱਲ੍ਹ ਕੇ ਗੱਲ ਕਰਦੇ ਹੁੰਦੇ ਸੀ। ਕੋਈ ਝਾੜੂ ਦੀ ਗੱਲ ਕਰਦਾ ਸੀ ਤੇ ਕੋਈ ਚਰਨਜੀਤ ਚੰਨੀ ਦੀ ਗੱਲ ਕਰਦਾ ਸੀ ਤੇ ਅਕਾਲੀ ਦਲ ਤੇ bjp ਤੇ ਉਦੋਂ ਨਵੇਂ-ਨਵੇਂ ਵੱਖਰੇ ਹੋਏ ਸੀ, ਸੋ ਉਹਨਾਂ ਦਾ ਜ਼ਿਆਦਾ ਜ਼ੋਰ ਨਹੀਂ ਸੀ। ਪਰ ਇਸ ਵਾਰ ਵੋਟਰ ਸਾਇਲੈਂਟ ਹੈ। ਵੋਟਰ ਨੇ ਅਜਿਹੀ ਚੁੱਪ ਵਰਤ ਲਈ ਹੈ ਕਿ ਲੀਡਰਾਂ, ਏਜੰਸੀਆਂ, ਪੱਤਰਕਾਰਾਂ, ਬੁੱਧੀਜੀਵੀਆਂ ਸਾਰਿਆਂ ਨੂੰ ਸਮਝ ਨਹੀਂ ਆ ਰਿਹਾ ਵੀ ਵੋਟਰ ਚੁੱਪ ਕਿਉਂ ਹੈ। ਹੁਣ ਇਹ ਚੁੱਪ ਕਿਸੇ ਇੱਕ ਪਾਸੇ ਭੁਗਤੂਗੀ ਜਾਂ ਇਹ ਚੁੱਪ ਵੰਡ ਕੇ ਸਾਰੀਆਂ ਪਾਰਟੀਆਂ ਨੂੰ ਭੁਗਤੂਗੀ? ਅਗਰ ਇਹ ਚੁੱਪ ਇੱਕ ਪਾਸੇ ਗਈ ਤੇ ਉਹ ਇੱਕ ਪਾਸਾ ਕਿਹੜਾ ਹੋਊਗਾ ਜਿਹੜਾ punjab 'ਚ ਇਸ ਵਾਰ ਇੱਕ ਪਾਸਾ ਕਰ ਦੂ? ਤੇ ਜੇ ਵੰਡ ਕੇ ਵੋਟਰ ਪਏ punjab 'ਚ ਤੇ ਫੇਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਫਿਰ ਸੀਟਾਂ ਵੰਡਣਗੇ ਵੋਟਰ ਕਿਸ ਹਿਸਾਬ ਦੇ ਨਾਲ, ਕਿਉਂਕਿ 13 ਨੇ। ਇਹ ਬੜਾ ਦਿਲਚਸਪ ਇਸ ਵਾਰ ਚੋਣਾਂ 'ਚ ਮਸਲਾ ਰਹੂਗਾ। ਫਲੋਟਿੰਗ ਵੋਟ, ਇਹ ਵੀ ਵੋਟ ਨੂੰ ਬਹੁਤ ਡਿਸਕਸ ਕੀਤਾ ਜਾਂਦਾ ਹੈ। ਫਲੋਟਿੰਗ ਵੋਟਸ, ਜਿਹੜੀ ਵੋਟ ਕਦੇ ਵੀ ਇੱਧਰ ਉੱਧਰ ਪੈ ਜਾਂਦੀ ਹੈ, ਇਹ ਵੋਟ ਕੀ ਹੁੰਦੀ ਹੈ, ਕਿਹੜੀ ਹੁੰਦੀ ਹੈ, ਇਹ ਵੀ ਵੈਂਕਟ ਸਾਹਿਬ ਤੋਂ ਪੁੱਛਾਂਗੇ ਕਿ punjab 'ਚ ਵੀ ਇਸ ਵਾਰ ਫਲੋਟਿੰਗ ਵੋਟ ਹੈ, ਪੁਰਾਣੇ ਸਮਿਆਂ 'ਚ ਫਲੋਟਿੰਗ ਵੋਟ ਦਾ ਇਤਿਹਾਸ ਕੀ ਹੈ punjab ਦਾ, ਉਹਦੀ ਗੱਲ ਕਰਾਂਗੇ। ਇਹਦੇ ਨਾਲ ਨਾਲ ਨਰਿੰਦਰ modi ਤਿੰਨ ਰੈਲੀਆਂ ਕਰ ਗਏ, punjab 'ਚ ਕੀ ਬਦਲਾਅ ਕਰ ਗਏ ਉਹ ਪੁੱਛਾਂਗੇ। ਰਾਹੁਲ ਗਾਂਧੀ ਅੰਮ੍ਰਿਤਸਰ ਤੋਂ ਵੱਡੀ ਰੈਲੀ ਦੇ ਨਾਲ punjab ਦੇ ਵਿੱਚ ਐਂਟਰੀ ਮਾਰ ਗਏ। ਹੁਣ ਅਗਲੇ 5 ਦਿਨ kejariwal ਵੀ ਆ ਗਏ, ਕਹਿੰਦੇ ਪਤਾ ਲੱਗਿਆ ਕਿ kejariwal ਵੀ ਆ ਗਏ delhi ਦੀ ਚੋਣ ਮੁੱਕਣ ਤੇ, ਤੇ 5 ਦਿਨ ਇੱਥੇ ਰਹਿਣਗੇ। ਕਿ ਰਾਘਵ ਚੱਢਾ ਨਾਲ ਨਜ਼ਰ ਆਊ ਜਾਂ ਨਹੀਂ? ਹੈ ਤਾਂ ਮੈਂਬਰ ਪਾਰਲੀਮੈਂਟ punjab ਦੇ ਰਾਘਵ ਚੱਢਾ, ਇਸ ਵਾਰ ਜ਼ਿਆਦਾ ਸਰਗਰਮ ਨਹੀਂ। ਹੁਣ ਅਗਲੇ 5 ਦਿਨ ਬਹੁਤ ਅਹਿਮ ਨੇ punjab ਦੀ ਸਿਆਸਤ ਦੇ। bjp ਦੇ ਅਦਿੱਤਿਆਨਾਥ ਯੋਗੀ, ਜਿਹੜੇ bjp ਦੇ ਪ੍ਰਧਾਨ ਨੇ ਦੇਸ਼ ਦੇ ਜੇਪੀ ਨੱਡਾ ਸਾਹਿਬ ਔਰ ਅਮਿਤ ਸ਼ਾਹ, ਇਹ ਕਿੱਥੇ ਗੇੜਾ ਮਾਰਨਗੇ? ਕੀ ਬਿੱਟੂ ਲਈ ਵੀ ਕੋਈ ਲੀਡਰ ਵੱਡਾ ਰੈਲੀ ਕਰੂ ਜਿਹੜੇ congress ਚੋਂ bjp 'ਚ ਗਏ ਸੀ? ਕਿਉਂਕਿ ਜਲੰਧਰ ਜਾ ਕੇ ਬਿੱਟੂ ਨੇ ਜ਼ੋਰ ਬਹੁਤ ਲਾਇਆ ਰੈਲੀ 'ਚ ਤੇ ਸਾਫ਼ ਕਹਿਤਾ ਬਿੱਟੂ ਨੇ, ਕਹਿੰਦੇ ਮੈਨੂੰ ਨਰਿੰਦਰ modi 'ਚ ਸ਼ਹੀਦ ਆਜ਼ਮ ਬੇਅੰਤ ਸਿੰਘ ਦਿਖਦਾ ਹੈ। ਇਹ ਬਿੱਟੂ ਦੇ ਸ਼ਬਦ ਸੀ ਜਿਹਦੇ ਨਾਲ ਸਿਆਸਤ ਬਹੁਤ ਗਰਮਾਈ punjab 'ਚ। ਸੋ ਵੈਂਕਟ ਸਾਹਿਬ, ਮੈਂ ਇੱਕ ਇੱਕ ਕਰਕੇ ਸ਼ੁਰੂ ਕਰੂੰਗਾ। 13 ਸੀਟਾਂ ਦੀ ਤਸਵੀਰ ਕਈ ਵਾਰ ਬਦਲ ਚੁੱਕੀ ਹੈ। ਪਿਛਲੇ 2 ਮਹੀਨਿਆਂ ਤੋਂ punjab 'ਚ ਚੋਣਾਂ ਦੀ ਤਸਵੀਰ ਬਦਲੀ ਹੈ। ਪਹਿਲਾਂ ਜਿਹੜੇ ਸਰਵੇਖਣ ਸੀ, ਮੈਨੂੰ ਲੱਗਦਾ ਉਹ ਪੁਰਾਣੇ ਸਰਵੇਖਣ ਤਾਂ ਆਪਣੇ ਵੈਂਕਟ ਸਾਹਿਬ ਟੋਇਆ ਪੱਟ ਕੇ ਵਿੱਚ ਦੱਬ ਦੇਣੇ ਚਾਹੀਦੇ ਤੇ ਉੱਤੇ ਮਿੱਟੀ ਮੁੱਟੀ ਪਾ ਦੇਣੀ ਚਾਹੀਦੀ, ਕਿਉਂਕਿ ਉਹ ਤਾਂ ਕੰਮ ਨਿਬੜ ਗਿਆ। ਮੈਨੂੰ ਲੱਗਦਾ ਪਿਛਲੇ 2 ਮਹੀਨਿਆਂ 'ਚੋਂ ਗੱਲ ਬਦਲੀ ਬੜੀ ਹੈ। Up down, up down, up down, ਜਿਵੇਂ ਦਿਲ ਵਾਲੀ ਮਸ਼ੀਨ ਡਾਕਟਰ ਜਦੋਂ ਚੈੱਕ ਕਰਦੇ ਆ ਉਸ ਤਰ੍ਹਾਂ ਦੇ ਬਣੇ ਨੇ। ਅੱਜ ਦੀਆਂ ਸਥਿਤੀਆਂ ਕਿੱਥੇ ਨੇ? ਕਹਿੰਦੇ ਵੋਟਰ ਸਾਇਲੈਂਟ ਹੀ ਹੋ ਗਿਆ, ਚੁੱਪ ਹੀ ਕਰ ਗਿਆ ਵੋਟਰ, ਦੱਸਣਾ ਹੀ ਨਹੀਂ ਕਹਿੰਦੇ ਮੈਂ ਕੀ ਕਰਨਾ ਹੈ।
ਜਿਹੜੀ ਗੱਲ surinder ਜੀ ਤੁਸੀਂ ਕਹੀ ਹੈ, ਇਹ ਬਿਲਕੁਲ ਸਹੀ ਨਜ਼ਰ ਆ ਰਹੀ ਹੈ ਕਿ ਭਾਵੇਂ ਭਾਸ਼ਣ ਦੇ ਵਿੱਚ ਨਰਿੰਦਰ modi ਜੀ ਜਿਹੜੀ ਗੱਲ ਕਹਿੰਦੇ ਹੈ ਕਿ ਤੁਸੀਂ ਚੌਂਕ ਤੇ ਖੜ੍ਹੇ ਹੋ ਕੇ ਪੁੱਛ ਲਓ, ਤੁਸੀਂ ਟ੍ਰੇਨ 'ਚ ਜੇ ਯਾਤਰਾ ਕਰ ਰਹੇ ਹੋ ਤੇ ਆਪਣੇ ਸਾਥੀਆਂ ਨੂੰ ਪੁੱਛ ਲਓ ਤੇ ਉਹ ਤੁਹਾਨੂੰ ਦੱਸ ਦੇਣਗੇ ਕਿਹੜੀ ਸਰਕਾਰ ਆ ਰਹੀ ਹੈ। ਜੇ ਅਸੀਂ ਦੇਸ਼ ਦੇ ਲਈ ਇਹ ਗੱਲ ਕਰੀਏ, ਉੱਥੇ ਤਾਂ ਗੱਲ ਸਮਝ ਆਉਂਦੀ ਹੈ, ਲੇਕਿਨ ਜੇ ਅਸੀਂ punjab ਦੀ ਗੱਲ ਕਰਦੇ ਹਾਂ ਤੇ punjab ਦੇ ਵਿੱਚ ਸਭ ਤੋਂ ਰੋਚਕ ਚੀਜ਼ ਇਹੀ ਹੈ ਕਿ punjab ਦੇ ਵਿੱਚ ਜੇ ਤੁਸੀਂ ਕਿਸੇ ਵੋਟਰ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਹੋ ਤੇ ਉਹ ਇਹ ਕਹਿ ਕੇ ਆਪਣਾ ਪਾਸਾ ਵੱਟ ਜਾਂਦਾ ਕਿ ਜੀ ਪਤਾ ਨਹੀਂ ਜੀ, ਦੇਖਾਂਗੇ ਜੀ ਹਜੇ ਕੀ ਬਣ ਰਿਹਾ। ਲੇਕਿਨ ਕੋਈ ਵੀ ਇਸ ਵੇਲੇ ਇਹ ਬਿਲਕੁਲ ਸਿੱਧੇ ਤੌਰ ਤੇ ਦੱਸਣ ਨੂੰ ਤਿਆਰ ਨਹੀਂ ਹੈਗਾ ਕਿ ਉਹ ਕਿਸ ਪਾਸੇ ਵੋਟ ਕਰ ਰਿਹਾ ਹੈ। ਇਸ ਲਈ ਤੁਹਾਨੂੰ ਕੋਈ ਬੜੀ ਸਾਫ਼ ਜਿਹੜੀ ਆਪਾਂ ਕਹਿੰਦੇ ਆ ਨਾ ਕਿ ਵੀ ਇੱਕ ਵੇਵ ਨਜ਼ਰ ਆ ਜਾਵੇ ਕਿ ਇਸ ਪਾਰਟੀ ਦੀ ਵੇਵ ਚੱਲ ਰਹੀ ਹੈ। ਦੇਖੋ, ਜੇ ਜਿਵੇਂ ਤੁਸੀਂ ਕਿਹਾ ਕਿ ਪਿਛਲੀ ਵਿਧਾਨ ਸਭਾ ਦੀ ਵੀ ਜਦੋਂ ਗੱਲ ਕੀਤੀ ਤੇ ਉਦੋਂ ਇਹ ਮੰਨ ਕੇ ਚੱਲਦੀ ਸੀ ਕਿ aam aadmi party ਦੇ ਬਾਕੀ ਵੀ ਕਿ aam aadmi party ਸਰਕਾਰ ਬਣਾ ਰਹੀ ਹੈ, ਲੇਕਿਨ ਉਹ ਕਿੰਨੀ ਕੁ ਲੀਡ ਲੈ ਜਾਏਗੀ ਇਹਦੇ ਬਾਰੇ ਨਹੀਂ ਪਤਾ ਲੱਗ ਪਾ ਰਿਹਾ ਸੀਗਾ। ਲੇਕਿਨ ਤੁਸੀਂ ਜੇ ਅੱਜ ਦੀ ਗੱਲ ਕਰਦੇ ਹੋ ਕਿ ਉਹ ਤੁਹਾਡੀ ਗੱਲ ਇਹ ਹੈ ਕਿ ਓਪੀਨੀਅਨ ਪੋਲ ਜਿਹੜੇ ਆ ਗਏ ਸੀਗੇ, ਉਹਨਾਂ ਨੇ ਤਾਂ ਬੜੇ ਉਦੋਂ ਆਪਣੇ ਆਂਕੜੇ ਦੇਤੇ ਸੀਗੇ, ਲੇਕਿਨ ਜਦੋਂ ਜਿਵੇਂ ਜਿਵੇਂ ਇਹ ਇਲੈਕਸ਼ਨ ਅੱਗੇ ਵਧਿਆ ਤੇ ਹੁਣ ਇਹ ਬਿਲਕੁਲ ਇਲੈਕਸ਼ਨ ਜਿਹੜਾ ਹੁਣ ਭਖਣਾ ਸ਼ੁਰੂ ਹੋ ਗਿਆ। ਜਦੋਂ ਨਰਿੰਦਰ modi ਆਏ ਹੈ, ਉਹਨਾਂ ਨੇ ਆਪਣੀਆਂ ਰੈਲੀਆਂ ਕਰ ਦਿੱਤੀਆਂ ਹੈਗੀਆਂ ਤੇ ਰਾਹੁਲ ਗਾਂਧੀ ਵੀ ਅੱਜ ਆ ਕੇ ਅੰਮ੍ਰਿਤਸਰ ਤੋਂ ਆਪਣੇ ਵੋਟਰਸ ਦੀ ਫੇਵਰ ਦੇ ਵਿੱਚ, ਆਪਣੇ ਕੈਂਡੀਡੇਟਸ ਦੀ ਫੇਵਰ ਦੇ ਵਿੱਚ ਵੋਟਰਸ ਨੂੰ ਜਿਹੜੇ ਹੈ ਉਹ ਆਪਣੀ ਤਰਫ ਖਿੱਚਣ ਦੇ ਲਈ ਉਹਨਾਂ ਨੇ ਬੜੀ ਬੜੀ ਜ਼ੋਰਦਾਰ ਅੱਜ ਭਾਸ਼ਣ ਦਿੱਤੇ ਹੈ। ਤੇ ਹੁਣ ਇਲੈਕਸ਼ਨ ਆ ਕੇ ਉੱਥੇ ਖੜ੍ਹੀ ਹੋ ਗਈ ਹੈ ਕਿ ਜਿੱਥੇ ਜਾਣਨਾ ਜ਼ਰੂਰੀ ਹੈ ਇਲੈਕਸ਼ਨ ਜਾ ਕਿਹੜੇ ਪਾਸੇ ਰਹੀ ਹੈ। ਲੇਕਿਨ ਮੇਰੇ ਵਰਗੇ ਛੋਟੇ ਵਿਸ਼ਲੇਸ਼ਕ ਤੇ ਕੁਝ ਵੱਡੇ ਵਿਸ਼ਲੇਸ਼ਕ ਜਿਹੜੇ ਹੈ ਉਹ ਇਸੇ ਲਈ ਉਲਝੇ ਹੈ ਕਿਉਂਕਿ ਵੋਟਰ ਬਹੁਤ ਸਾਇਲੈਂਟ ਹੈ। ਲੇਕਿਨ ਜੇ ਤੁਸੀਂ ਗੱਲ ਕਰਨ ਦੇ ਲਈ ਜਾਂਦੇ ਹੋ ਤੇ ਇਸ ਦੇ ਉੱਤੇ ਵੀ ਕੋਈ ਹਸਤਾਖਰ ਨਹੀਂ ਕਰਦਾ, ਬੜੀ ਸਾਇਲੈਂਟ ਹੋਇਆ ਹੋਇਆ ਵੋਟਰ। ਵੋਟਰ ਨਾ aam aadmi party ਦੀ ਗੱਲ ਕਰ ਰਿਹਾ, ਨਾ bjp ਦੀ ਗੱਲ ਕਰ ਰਿਹਾ, ਨਾ congress ਦੀ ਗੱਲ ਕਰ ਰਿਹਾ, ਨਾ ਅਕਾਲੀ ਦਲ ਦੀ ਗੱਲ ਕਰ ਰਿਹਾ। ਪਾਰਟੀਆਂ ਆਪਸ ਦੇ ਵਿੱਚ ਦਾਅਵੇ ਕਰ ਰਹੀਆਂ ਨੇ,
ਮੈਂ ਬੜੀ ਦਿਲਚਸਪ ਗੱਲ, ਸੁਖਬੀਰ badal ਦਾ ਮੈਂ ਬਿਆਨ ਪੜ੍ਹ ਰਿਹਾ ਸੀ ਵੈਂਕਟ ਜੀ। ਸੁਖਬੀਰ badal ਕਹਿੰਦਾ ਮੁਕਾਬਲਾ ਹੀ ਅਕਾਲੀ ਦਲ ਤੇ congress ਹੈ। ਹੁਣ ਸੁਖਬੀਰ badal aam aadmi party ਔਰ bjp ਨੂੰ ਮੁਕਾਬਲੇ 'ਚ ਮੰਨਣ ਨੂੰ ਹੀ ਤਿਆਰ ਨਹੀਂ। ਸੁਖਬੀਰ badal ਦਾ ਇਹ ਕੌਨਫੀਡੈਂਸ ਹੈ ਜਾਂ ਓਵਰ ਕੌਨਫੀਡੈਂਸ ਹੈ?
ਦੇਖੋ, ਜਦੋਂ ਚੋਣ ਦੀ ਗੱਲ ਆਉਂਦੀ ਹੈ, ਚੋਣ ਦੇ ਵਿੱਚ ਹਰ ਤਰੀਕੇ ਦੇ ਦਾਅਵੇ ਰੱਖੇ ਜਾਂਦੇ ਹੈ। ਤੁਸੀਂ ਦੇਖਿਆ ਹੋਣਾ ਕਿ ਜੇ ਰਾਸ਼ਟਰੀ ਸਤਰ ਤੇ ਵੀ ਪਾਰਟੀਆਂ 'ਚ ਦੇਖ ਰਹੇ ਹੋ, ਅਖਿਲੇਸ਼ ਯਾਦਵ, ਰਾਹੁਲ ਗਾਂਧੀ ਕਹਿ ਰਹੇ ਵੀ ਇੰਡੀ ਗਠਬੰਧਨ ਜਿਹੜਾ ਹੈਗਾ ਇਹ 300 ਪਾਰ ਹੋ ਚੁੱਕਿਆ ਹੈ ਜੀ, ਪਹਿਲਾਂ ਹੀ ਸਰਕਾਰ ਬਣ ਗਈ ਹੈ। ਨਰਿੰਦਰ modi, ਅਮਿਤ ਸ਼ਾਹ ਜਿਹੜੇ ਹੈਗੇ ਇਹ ਪਹਿਲਾਂ ਤੋਂ ਭਾਜਪਾ ਦੇ ਲਈ ਕਹਿੰਦੇ ਆ ਰਹੇ ਹੈ, ਤੇ ਮੈਨੂੰ ਲੱਗਦਾ ਸੁਖਬੀਰ ਜੀ ਵੀ ਕਿਤੇ ਪਿੱਛੇ ਨਹੀਂ ਹਟੇ, ਉਹਨਾਂ ਨੇ ਵੀ ਕਹਿਤਾ ਵੀ ਮੁਕਾਬਲਾ ਜਿਹੜਾ ਹੈ ਅਕਾਲੀ ਦਲ ਤੇ congress ਦੇ ਵਿੱਚ ਹੈ।
ਬਟ ਉਹ ਸੁਖਬੀਰ ਦੀ ਗੱਲ ਨੂੰ ਅਸੀਂ ਥੋੜ੍ਹੀ ਜਿਹੀ ਗੰਭੀਰਤਾ ਪੂਰਵਕ ਸੋਚ ਸਕਦੇ ਹੋ, ਕਿਉਂਕਿ ਪੁਰਾਣੇ ਸਮੇਂ 'ਚ ਪਰੰਪਰਾ ਦੇ ਮੁਤਾਬਕ ਮੁਕਾਬਲਾ ਇਹਨਾਂ 'ਚ ਹੀ ਹੁੰਦਾ ਸੀ। ਜਦੋਂ ਦੀ ਆਪ ਦੀ ਐਂਟਰੀ ਹੋਈ ਹੈ, ਸਮੀਕਰਨ ਵਿਗੜੇ ਨੇ। ਹਾਂ, ਪਹਿਲਾਂ ਸੁਖਬੀਰਾਂ ਦੇ ਨਾਲ ਸੀ bjp Akali Dal ਦੇ, ਹੁਣ ਸੁਖਬੀਰ ਨਾਲ bjp ਵੀ ਨਹੀਂ ਹੈ, ਫਿਰ ਵੀ ਸੁਖਬੀਰ ਇਹ ਕਹਿ ਰਿਹਾ ਕਿ ਮੁਕਾਬਲਾ congress ਨਾਲ ਹੈ।
ਦੇਖੋ, ਇਸ ਗੱਲ ਦੇ ਵਿੱਚ ਕਦੇ ਵੀ ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ ਕਿ ਜਦੋਂ ਤੱਕ ਭਾਜਪਾ ਤੇ ਅਕਾਲੀ ਦਲ ਇਕੱਠੇ ਸੀਗੇ ਤੇ ਇਸ ਅਲਾਇੰਸ ਇੱਕ ਦੂਜੇ ਦਾ ਪੂਰਕ ਸੀਗਾ। ਇਹਦੇ ਵਿੱਚ ਬਿਲਕੁਲ ਡਿਨਾਇਲ ਨਹੀਂ ਹੈ। ਅਰਬਨ ਵੋਟਰਸ ਨੂੰ ਜਿਹੜਾ ਸੀਗਾ ਉਹ ਉਦੋਂ ਭਾਜਪਾ ਦਾ ਸਮਰਥਨ ਸੀਗਾ, ਉੱਥੋਂ ਭਾਜਪਾ ਸੰਭਾਲਦੀ ਸੀਗੀ ਗੋਲ ਪੋਸਟ ਨੂੰ। ਦੂਜੇ ਪਾਸੇ ਜਿਹੜਾ ਰੂਰਲ ਵੋਟਰ ਸੀਗਾ ਉਹ ਪੰਥਕ ਮੁੱਦਿਆਂ ਦੇ ਉੱਤੇ, ਅਕਾਲੀ ਦਲ ਇੱਕ ਪੰਥਕ ਪਾਰਟੀ ਹੈ, ਉੱਥੋਂ ਉਹ ਸੰਭਾਲ ਲੈਂਦੀ ਸੀਗੀ ਤੇ ਇਹਨਾਂ ਦਾ ਗੱਠਜੋੜ ਚੰਗਾ ਸੀਗਾ। ਜਿਵੇਂ ਵਾਪਸ ਆਉਣਾ ਤੁਹਾਡੀ ਗੱਲ ਦੇ ਉੱਤੇ ਕਿ ਸੁਖਬੀਰ badal ਜੀ ਦਾ ਇਹ ਕਹਿਣਾ ਕਿ ਇਹ ਅਕਾਲੀ ਦਲ ਵਰਸਸ congress ਹੈਗੀ ਹੈ, ਬਾਕੀ ਨਹੀਂ ਹੈ। ਉਹ ਗੱਲ ਇਹ ਹੈ ਕਿ ਸਾਰੀ ਪਾਰਟੀਆਂ ਦੇ ਕਲੇਮਸ ਦੇ ਵਿੱਚ ਤਾਂ ਇਹੀ ਹੈ ਕਿ ਕਿਆ ਤੀਜੇ ਚੌਥੇ ਸਥਾਨ ਦੀ ਗੱਲ ਹੋ ਰਹੀ ਹੈ, ਪਹਿਲੇ ਦੂਜੇ ਸਥਾਨ ਦੀ ਗੱਲ ਹੋ ਰਹੀ ਹੈ, ਕਿਉਂਕਿ ਇਸ ਤਰੀਕੇ ਦਾ ਕਲੇਮ ਕਰ ਦੇਣਾ ਅੱਜ ਦੇ ਟਾਈਮ ਤੇ Aam Aadmi Party anti incumbency ਨਜ਼ਰ ਆਂਦੀ ਹੈ। ਲੇਕਿਨ ਤੁਸੀਂ ਜੇ ਕਹੋ ਕਿ ਤੁਸੀਂ aam aadmi party ਨੂੰ ਰਾਈਟ ਆਫ ਕਰ ਦੋਗੇ, ਇਹਨਾਂ ਦਾਅਵਿਆਂ ਦੇ ਵਿੱਚ ਰਾਈਟ ਆਫ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਪਾਰਟੀ ਨੂੰ। ਹਾਂ, ਅਕਾਲੀ ਦਲ ਇੱਕ ਆਪਣੇ ਤੌਰ ਤੇ ਸੰਘਰਸ਼ ਕਰ ਰਹੀ ਹੈ, ਅਕਾਲੀ ਦਲ ਇੱਕ ਆਪਣੇ ਜਿਹੜੀ ਰਿਵਾਈਵਲ ਹੈ ਉਹਦੇ ਲਈ ਸੰਘਰਸ਼ ਕਰਦੀ ਨਜ਼ਰ ਆ ਰਹੀ ਹੈ, ਬੜਾ ਕਲੀਅਰ ਹੈ। ਉਹਦੇ ਲਈ ਸੁਖਬੀਰ ਜਿਹੜੇ ਆ ਬੜੇ ਜੁਝਾਰੂ ਨੇਤਾ ਮੈਨੂੰ ਲੱਗਦੇ ਆ, ਕਿਉਂਕਿ ਜਿਸ ਹਿਸਾਬ ਨਾਲ ਲਗਾਤਾਰ ਉਹ ਲੱਗੇ ਹੋਏ ਹੈ। ਲੇਕਿਨ ਜੇ ਅਸੀਂ ਕਹਿ ਦਈਏ ਕਿ ਮੁਕਾਬਲਾ ਸਿੱਧਾ congress ਤੇ ਅਕਾਲੀ ਦਲ ਦਾ ਹੈ, ਅਸੀਂ aam aadmi party ਤੇ bjp ਨੂੰ ਬਿਲਕੁਲ ਹੀ ਕੱਢ ਦਿੰਦੇ ਹਾਂ, ਕਿ ਜੇ ਅਸੀਂ bjp ਨੂੰ ਦੇਖੀਏ ਤੇ ਉਹ ਕੇਂਦਰ ਸਰਕਾਰ ਦੇ ਬਣਾਉਣ ਦੇ ਵਿੱਚ ਵੱਡੇ ਦਾਅਵੇਦਾਰ ਹੈਗੇ। ਜੇ ਅਸੀਂ aam aadmi party ਦੀ ਗੱਲ ਕਰੀਏ ਤੇ 92 ਸੀਟਾਂ ਜਿੱਤ ਕੇ ਆਈ ਹੋਈ ਜਿਹੜੀ ਪਾਰਟੀ ਹੈ, ਜੇ ਉਹਦਾ ਵੋਟ ਗ੍ਰਾਫ ਥੱਲੇ ਵੀ ਗਿਰਦਾ ਹੈ ਤੇ ਕਿੰਨਾ ਕੁ ਗਿਰ ਜਾਏਗਾ ਕਿ ਇੰਨਾ ਨਹੀਂ ਗਿਰਦਾ ਕਿ ਉਹ ਮੁਕਾਬਲੇ ਚੋਂ ਕਿਤੇ ਬਾਹਰ ਹੋ ਜਾਂਦੇ। ਹਾਲਾਂਕਿ ਜੇ ਤੁਸੀਂ ਦੇਖੋਗੇ ਕਿ ਜਿਵੇਂ ਤੁਸੀਂ ਕਿਹਾ ਵੀ ਕਿ punjab ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਇਸ ਵੇਲੇ ਸਾਰੀਆਂ ਹੌਟ ਸੀਟਸ ਬਣੀਆਂ ਹੋਈਆਂ ਨੇ ਤੇ 13 ਦੇ ਵਿੱਚ ਅੰਕਲਨ ਨਹੀਂ ਹੋ ਪਾ ਰਿਹਾ, ਕਿਉਂਕਿ ਵੋਟਰ ਜਿਹੜਾ ਹੈਗਾ ਉਹ ਦੱਸਣ ਨੂੰ ਤਿਆਰ ਨਹੀਂ ਕਿ ਇਸ ਵਾਰ ਉਹ ਕਿਹਦੀ ਝੋਲੀ 'ਚ ਆਪਣਾ ਵੋਟ ਪਾ ਰਿਹਾ ਹੈ।
ਫਲੋਟਿੰਗ ਵੋਟ ਦੀ ਜਿਹੜੀ ਤੁਸੀਂ ਗੱਲ ਕੀਤੀ, ਉਹ ਵੀ ਬੜੀ ਇੰਟਰਸਟਿੰਗ ਹੈ, ਕਿਉਂਕਿ ਫਲੋਟਿੰਗ ਵੋਟ ਜਿਹੜਾ ਹੈ, ਇੱਕ ਕਾਡਰ ਵੋਟ ਰਹਿੰਦੀ ਹੈ। ਫਲੋਟਿੰਗ ਵੋਟ ਜਿਹੜਾ ਹੈਗਾ, ਉਹ ਮੌਕੇ ਦੇ ਮੁੱਦੇ ਤੇ ਵੇਵ ਦੇ ਨਾਲ ਚੱਲਦਾ ਹੈ। ਤੇ ਵੇਵ ਜਿਹੜੀ ਹੈ, ਉਹ ਤੁਸੀਂ ਦੇਖੀ ਕਿ ਜਦੋਂ aam aadmi ਪਾਰਟੀ ਦੀ ਵੇਵ ਚੱਲੀ ਤੇ 92 ਸੀਟਾਂ ਤੱਕ ਚਲੀ ਗਈ, ਜਿਹਨੂੰ aam aadmi ਪਾਰਟੀ ਆਪ ਵੀ ਇਸ ਚੀਜ਼ ਨੂੰ ਨਹੀਂ ਦੇਖ ਪਾ ਰਹੀ ਸੀ ਕਿ ਪਿਛਲੇ ਇਲੈਕਸ਼ਨ ਦੇ ਵਿੱਚ ਕਿ ਵੀ ਇੰਨੀਆਂ ਸੀਟਾਂ ਲੈ ਜਾਏਗੀ। ਇਸ ਲਈ ਉਸ ਵੇਵ ਨੂੰ ਸਮਝਣਾ ਜਾਂ ਉਹਨੂੰ ਮਿਣ ਲੈਣਾ ਕਿਤੇ, ਇਹ ਬੜਾ ਮੁਸ਼ਕਿਲ ਹੁੰਦਾ ਹੈ। ਲੇਕਿਨ ਇਸ ਇਲੈਕਸ਼ਨ ਦੇ ਵਿੱਚ ਇੱਕ ਬੜੀ ਖਾਸ ਚੀਜ਼ ਹੈ, ਤੁਸੀਂ ਇਹ ਨੋਟ ਕੀਤਾ ਹੋਣਾ ਹੈ ਕਿ ਜਿਹੜੇ ਰਾਜਨੀਤਿਕ ਪਾਰਟੀਆਂ ਵਾਲੇ ਵੀ ਹੈ, ਉਹ ਭਾਜਪਾ ਵੀ ਇੱਕ ਅੰਡਰ ਕਰੰਟ ਦੀ ਗੱਲ ਕਰਦੀ ਹੈ, ਵੇਵ ਦੀ ਗੱਲ ਇਸ ਵੇਲੇ ਹਜੇ ਕੋਈ ਵੀ ਨਹੀਂ ਕਰ ਰਿਹਾ। ਖਾਸ ਤੌਰ ਤੇ ਜੇ ਅਸੀਂ ਪੰਜਾਬ ਦੀ ਗੱਲ ਕਰਦੇ ਤੇ ਪੰਜਾਬ ਦੇ ਵਿੱਚ ਹਜੇ ਅੰਡਰ ਕਰੰਟਸ ਹੈ, ਵੇਵਸ ਨਹੀਂ ਹੈ। ਅੰਡਰ ਕਰੰਟਸ ਦੇ ਵਿੱਚੋਂ ਤੁਸੀਂ ਕੱਢ ਪਾਓ ਕਿ ਵੀ ਅੰਡਰ ਕਰੰਟ ਕੀ ਚੱਲ ਰਿਹਾ, ਤੇ ਅੰਡਰ ਕਰੰਟ ਬਿਲਕੁਲ ਜਿਹੜਾ ਵੋਟਰ ਹੈ, ਉਹਦੀ ਸਾਇਲੈਂਸ ਦੇ ਥੱਲੇ ਕਿਤੇ ਦਬਿਆ ਹੋਇਆ ਹੈ। ਉਹ ਜਾਂ ਤਾਂ ਸਿਰਫ ਆਪਣੇ ਵੋਟ ਜਿਸ ਦਿਨ ਕਰਨ ਜਾਏਗਾ, ਉਸ ਦਿਨ ਦੱਸੇਗਾ। ਦੇਖੋ, ਭਾਵੇਂ ਹੁਣ ਜਿਵੇਂ ਜੇ bjp ਦੀ ਵੀ ਗੱਲ ਕਰਦੇ ਹਾਂ ਅਸੀਂ, ਭਾਰਤੀ ਜਨਤਾ ਪਾਰਟੀ ਦੇ ਜਿਹੜੀ ਹੈਗੀ ਹੈ, ਜਿਸ ਹਿਸਾਬ ਦੇ ਨਾਲ ਨਰਿੰਦਰ modi ਆਏ, ਉਹਨਾਂ ਨੇ ਜਿਹੜੀ ਅਪੀਲ ਕੀਤੀ ਹੈ, ਉਹਨਾਂ ਦੀ ਕੁਝ ਚੀਜ਼ਾਂ ਸਮਝ ਵੀ ਆਉਂਦੀਆਂ। ਉਹਨਾਂ ਨੇ ਸਿੱਧਾ ਸਿੱਧਾ ਤੌਰ ਤੇ congress ਨੂੰ ਜਦੋਂ ਉਹਨਾਂ ਨੇ ਆੜੇ ਹੱਥੋਂ ਲਿੱਤਾ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਆਜ਼ਾਦੀ ਤੋਂ ਬਾਅਦ, ਆਜ਼ਾਦੀ ਦੇ ਨਾਲ ਬਟਵਾਰਾ ਮਿਲਿਆ, ਸਭ ਤੋਂ ਜ਼ਿਆਦਾ punjab ਨੇ ਦੰਸ਼ ਝੱਲਿਆ। ਉਸ ਤੋਂ ਬਾਅਦ ਸਥਿਰ ਸਰਕਾਰਾਂ ਨਹੀਂ ਮਿਲੀਆਂ, punjab ਨੇ ਦੰਸ਼ ਝੱਲਿਆ। ਆਤੰਕਵਾਦ ਕਿਤੇ ਨਾ ਕਿਤੇ ਜੋ ਵੀ ਸਾਰਾ ਚੱਲਿਆ ਉਸ ਟਾਈਮ ਤੇ, ਉਹਦਾ ਵੀ ਉਹਨੂੰ ਦੋਸ਼ੀ ਠਹਿਰਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਆਤੰਕਵਾਦ ਦਾ ਦੰਸ਼ punjab ਨੇ ਝੱਲਿਆ। 1984 ਦੇ ਜੇ ਦੰਗੇ ਹੋਏ, ਉਹਨਾਂ ਦੰਗਿਆਂ ਦਾ ਦੰਸ਼ ਸਭ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੇ, ਪੰਜਾਬੀਆਂ ਨੇ ਝੱਲਿਆ। ਇਹ ਸਾਰਿਆਂ ਨੂੰ ਤੇ ਉਸ ਤੋਂ ਆਪੋਜ਼ਿਟ ਉਹਨਾਂ ਨੇ ਇਹ ਕਿਹਾ ਕਿ ਵੀ ਉਹਨਾਂ ਨੇ ਬਦਲਾਵ ਕਰਨ ਦੀ ਕੋਸ਼ਿਸ਼ ਕੀਤੀ, ਦੰਗਾਈਆਂ ਜਿਹੜੇ ਦੰਗਾਈ ਸੀਗੇ 84 ਦੇ, ਉਹਨਾਂ ਸਾਰਿਆਂ ਨੂੰ ਸਜ਼ਾ ਕਰਵਾਈਆਂ। ਜਿਹੜੇ ਜੇ ਵੀਰ ਬਾਲ ਦਿਵਸ ਹੈਗਾ, ਐਡੀ ਵੱਡੀ ਸ਼ਹੀਦੀਆਂ ਜਿਹੜੀ ਗੁਰੂ ਸਾਹਿਬ ਦੀ ਹੋਈਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਹੋਈਆਂ, ਉਹਨਾਂ ਨੇ ਇਸ ਪੂਰੇ ਪੂਰੇ ਦੇਸ਼ ਨਹੀਂ, ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦੀਆਂ ਸ਼ਹੀਦੀਆਂ ਜਿਹੜੀਆਂ ਲੋਕਾਂ ਨੂੰ ਸਮਝ ਆਉਣ, ਉਸ ਚੀਜ਼ ਨੂੰ ਸਮਝ ਸਕਣ ਤੇ ਜਿਹੜਾ ਬਣਦਾ ਮਾਨ ਸਤਿਕਾਰ ਸਨਮਾਨ ਹੈਗਾ, ਉਹ ਸਿੱਖ ਜਿਹੜੀ ਕਮਿਊਨਿਟੀ ਹੈਗੀ, ਸਿੱਖ ਸਮੁਦਾਇ, ਉਹਨੂੰ ਮਿਲੇ। ਜਿੱਥੇ ਅਸੀਂ ਗੱਲ ਕਰਦੇ ਹਾਂ ਰੂਰਲ ਵੋਟਰ ਦੀ, ਉਹ ਕਹਿੰਦੇ ਆ ਵੀ ਜਿੱਥੇ ਸਭ ਤੋਂ ਜ਼ਿਆਦਾ ਭਾਜਪਾ ਨੂੰ ਕਮਜ਼ੋਰ ਸਮਝਿਆ ਜਾਂਦਾ, ਲੇਕਿਨ ਹੁਣ ਰੂਰਲ ਵੋਟ, ਰੂਰਲ ਸੈਕਟਰ 'ਚ ਵੀ ਜੇ ਅਸੀਂ ਜਾਂਦੇ ਹਾਂ ਤੇ ਕਿਸਾਨ ਜਿਹੜੇ ਆ, ਉਹ ਭਾਜਪਾ ਨੇਤਾਵਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ ਪਿੰਡਾਂ 'ਚ, ਉਹਨਾਂ ਨੂੰ ਰੋਕ ਰਹੇ ਆ।
ਅੱਛਾ, ਅਕਾਲੀ ਦਲ ਨੂੰ ਇਹੀ ਚੁਣੌਤੀ, congress ਨੂੰ, ਅਕਾਲੀ ਦਲ ਨੂੰ ਕਿਤੇ ਨਾ ਕਿਤੇ ਚੁਣੌਤੀ ਸ਼ਹਿਰਾਂ ਦੀ ਰਹਿੰਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਅਕਾਲੀ ਦਲ ਜਦੋਂ ਬਹੁਤ ਜ਼ਿਆਦਾ ਪੰਥਕ ਮੁੱਦਿਆਂ ਤੇ ਸਟੈਂਡ ਕਰਦਾ ਹੈ, ਹਾਲਾਂਕਿ ਹੁਣ ਅਕਾਲੀ ਦਲ ਨੇ ਸੁਨੇਹਾ ਤਾਂ ਦਿੱਤਾ, ਦੇਖੋ ਕਈ ਗੈਰ ਸਿੱਖ ਚਿਹਰੇ ਨੇ ਜਿਹੜੇ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰੇ ਨੇ, ਪਰ ਅਕਾਲੀ ਦਲ ਸ਼ਹਿਰਾਂ 'ਚ ਕੀ ਪਰਫਾਰਮ ਕਰ ਪਾਊਗਾ, ਇਹਦੇ ਉੱਪਰ ਵੀ ਨਿਰਭਰ ਕਰੂਗਾ ਕਿ ਅਕਾਲੀ ਦਲ ਕਿੱਥੇ ਖੜਾ। ਜਿੱਥੋਂ ਤੱਕ ਹੁਣ congress ਦੀ ਗੱਲ ਕਰ ਲਈਏ, ਵੈਂਕਟ ਜੀ, ਕੱਲ ਰਾਹੁਲ ਗਾਂਧੀ ਵੀ ਆ ਗਏ। congress ਨੂੰ ਮੈਨੂੰ ਲੱਗਦਾ ਇਹਨਾਂ ਪੂਰੀਆਂ ਇਲੈਕਸ਼ਨਾਂ 'ਚ ਪਹਿਲੀ ਵਾਰੀ congress ਦਾ ਕੋਈ ਵੱਡਾ ਚਿਹਰਾ ਆਇਆ। ਹਜੇ ਤੱਕ punjab ਦੇ ਲੀਡਰ ਹੀ congress ਦੇ ਲਈ ਪ੍ਰਚਾਰ ਕਰ ਰਹੇ ਸੀ, ਨਾ ਤਾਂ ਮੱਲਿਕਾਰਜੁਨ ਖੜਗੇ ਆਏ ਹਜੇ ਤੱਕ, ਨਾ ਪ੍ਰਿਯੰਕਾ ਗਾਂਧੀ ਆਈ, ਨਾ ਰਾਹੁਲ ਗਾਂਧੀ ਆਏ। ਹੁਣ ਅਗਲੇ ਸਿਰਫ 5-6 ਦਿਨ 'ਚ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਜਾਂ ਪ੍ਰਿਯੰਕਾ ਗਾਂਧੀ ਕਿੰਨਾ ਕੁ ਆਉਂਦੇ ਨੇ ਇਹ ਪਤਾ ਨਹੀਂ, ਪਰ ਰਾਹੁਲ ਗਾਂਧੀ ਜਿਹੜਾ ਵੱਡਾ ਚਿਹਰਾ ਹੈ congress ਪਾਰਟੀ ਦਾ, 5-6 ਦਿਨਾਂ 'ਚ punjab 'ਚ congress ਨੂੰ ਕਿੱਥੇ ਤੱਕ ਲੈ ਕੇ ਜਾ ਸਕਦਾ? ਨਰਿੰਦਰ modi ਤਾਂ ਤਿੰਨ ਰੈਲੀਆਂ ਕਰ ਗਏ 2 ਦਿਨਾਂ 'ਚ।
ਬੜੀ ਵਧੀਆ ਗੱਲ, ਮੈਂ ਉੱਥੇ ਹੀ ਆ ਰਿਹਾ ਸੀਗਾ। ਤੁਸੀਂ ਬਿਲਕੁਲ ਠੀਕ ਉਹਨੂੰ ਸ਼ਾਰਟ ਤੇ ਉਸ ਪੁਆਇੰਟ ਤੇ ਲੈ ਕੇ ਆ ਰਹੇ ਹੋ। ਪਿਨ ਪੁਆਇੰਟਡ ਮੈਂ ਇਸ ਲਈ ਕਹਿ ਰਿਹਾ ਕਿ ਇਹ ਇਸ ਜਿਹੜੇ ਯੂਥ, ਨਵੇਂ ਯੰਗ ਲੀਡਰਸ ਹੈ, ਉਹਨਾਂ ਨੂੰ ਇਹ ਜਿਹੜੀਆਂ ਵੀ ਰੈਲੀਆਂ, ਭਾਵੇਂ ਭਾਜਪਾ ਤੋਂ ਨਰਿੰਦਰ modi ਆ ਰਹੇ ਆ, ਕੱਲ੍ਹ ਨੂੰ ਇਸ ਤੋਂ ਬਾਅਦ ਅਮਿਤ ਸ਼ਾਹ ਆਉਣਗੇ, ਯੋਗੀ ਆਦਿੱਤਿਆਨਾਥ ਆਉਣਗੇ, ਅੱਜ ਰਾਹੁਲ ਗਾਂਧੀ ਆਏ ਆ, ਫਿਰ ਉੱਥੋਂ ਵੀ ਵੱਡੇ ਪਾਰਟੀ ਦੇ ਨੇਤਾ ਆਉਣਗੇ, ਉਹਨੂੰ ਬੜੇ ਧਿਆਨ ਨਾਲ ਦੇਖਣ ਦੀ ਲੋੜ ਹੈ ਕਿ ਹੁਣ ਆ ਕੇ ਲੱਗ ਰਿਹਾ ਹੈ ਕਿ ਲੋਕ ਸਭਾ ਦੇ ਚੁਣਾਵ ਦੇ ਵਿੱਚ ਲੋਕ ਸਭਾ ਦੇ ਮੁੱਦਿਆਂ ਦੀ ਗੱਲ ਹੋ ਰਹੀ ਹੈ। ਜਿੱਥੇ ਮੈਂ ਪਹਿਲਾਂ ਨਰਿੰਦਰ modi ਜੀ ਦੀ ਗੱਲ ਕਰ ਰਿਹਾ ਸੀਗਾ ਕਿ ਉਹਨਾਂ ਨੇ ਸਿੱਖ ਕਮਿਊਨਿਟੀ ਨੂੰ ਕਿਸ ਤਰੀਕੇ ਨਾਲ ਸਾਧਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਵੀ ਸਾਇਲੈਂਟ ਵੋਟਰ ਜਿਹੜਾ ਪਿੰਡਾਂ ਦਾ ਹਜੇ ਵੋਟ ਸਾਇਲੈਂਟ ਹੈ, ਪਤਾ ਨਹੀਂ ਲੱਗ ਰਿਹਾ ਕਿ ਕਿਆ ਵੋਟ ਪਏਗੀ। ਜਿਹੜੀਆਂ ਮਾਵਾਂ ਭੈਣਾਂ ਨੂੰ ਉਹਨਾਂ ਨੇ ਯਾਦ ਕੀਤਾ ਸਾਰੀ ਵੋਟ ਦੇ ਵਿੱਚ, ਜਿਹੜੀ ਸਿੱਖ ਕਮਿਊਨਿਟੀ ਨੂੰ ਹੈ, ਉਹ ਨਿਕਲ ਕੇ ਸੜਕਾਂ ਤੇ ਤਾਂ ਨਹੀਂ ਆਏਗੀ, ਪਰ ਕਿਆ ਉਹ ਸਾਇਲੈਂਟ ਵੋਟ ਕਰੇਗੀ? ਰਾਹੁਲ ਗਾਂਧੀ ਜੀ ਦੀ ਰੈਲੀ ਦੀ, ਅੰਮ੍ਰਿਤਸਰ ਦੀ ਅਸੀਂ ਗੱਲ ਕਰਦੇ ਹਾਂ, ਭਾਵੇਂ ਉਹ ਉਸ ਤਰੀਕੇ ਦਾ ਕਨੈਕਟ ਨਹੀਂ ਬਣਾ ਪਾਉਂਦੇ ਜਿਹੜਾ ਨਰਿੰਦਰ modi ਬਣਾ ਲੈਂਦੇ ਆ, ਲੇਕਿਨ ਜੇ ਤੁਸੀਂ ਉਹਨਾਂ ਦੀ ਰੈਲੀ ਤੇ ਉਹਨਾਂ ਦੇ ਭਾਸ਼ਣ ਨੂੰ ਦੇਖੋ ਤੇ ਉਹਨਾਂ ਨੇ ਬੜੇ ਸਟੀਕ ਤੌਰ ਤੇ congress ਦੀਆਂ ਆਪਣੀਆਂ ਹਜੇ ਉਹਨਾਂ ਨੇ ਜੋ ਕਿਸਾਨਾਂ ਦੀ ਜਿਹੜੀ ਕਿਸਾਨ ਦੀ ਮੂਵਮੈਂਟ ਨੂੰ ਉਹ ਸਪੋਰਟ ਕਰਦੇ ਆਏ ਆ, ਉਹਨਾਂ ਨੇ ਇੱਥੇ ਆਪਣੀ ਧਾਰ ਹੋਰ ਵਧਾਈ। ਉਹਨਾਂ ਨੇ ਸਾਰੀ ਜਗ੍ਹਾ ਜੋ ਨਰਿੰਦਰ modi ਜੀ ਨੇ ਕਲੇਮਸ ਕੀਤੇ, ਉਹਨਾਂ ਨੂੰ ਕੱਟਣ ਦੀ ਪੂਰੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਸਾਨਾਂ ਨੂੰ ਇਹ ਕਿਹਾ, ਇੱਥੇ ਤੱਕ ਐਲਾਨ ਕਰਤਾ ਕਿ ਤੁਹਾਡੇ ਸਾਰੇ ਜਿਹੜੇ ਕਰਜ਼ੇ ਹੈ ਮਾਫ ਕਰ ਦਾਂਗੇ ਤੇ ਇੱਕ ਵਾਰ ਹੀ ਨਹੀਂ ਕਰਾਂਗੇ, ਇੱਕ ਵਾਰ ਹੀ ਨਹੀਂ ਕਰਾਂਗੇ, ਇਹੋ ਜਿਹੀ ਕਮੇਟੀ ਬਣਾ ਦਾਂਗੇ ਜਿਹੜੀ ਇਹ ਚੈੱਕ ਕਰੇਗੀ ਕਿ ਜਦੋਂ ਵੀ ਕਿਸਾਨਾਂ ਨੂੰ ਜ਼ਰੂਰਤ ਪੜੇ, ਜਦੋਂ ਉਹਨਾਂ ਦੇ ਕਰਜ਼ੇ ਵੱਧ ਜਾਣ ਤੇ ਉਹ ਕਰਜ਼ੇ ਮਾਫ ਕਰ ਦਿੱਤੇ ਜਾਣ। ਉਹਨਾਂ ਨੇ ਕਿਸਾਨਾਂ ਲਈ ਜਿਹੜੀ ਬੀਮਾ ਯੋਜਨਾਵਾਂ ਦੀ ਗੱਲ ਜਿਹੜੀ ਸਾਰੀ ਉਹਨਾਂ ਨੇ ਕੀਤੀ, ਫਿਰ ਮਹਿਲਾਵਾਂ ਦੇ ਲਈ ਜਿਹੜੀ ਸਮਰਥਨ ਦੇਣ ਦੀ ਗੱਲ ਕੀਤੀ, ਤੇ ਰਾਹੁਲ ਗਾਂਧੀ ਨੇ ਵੀ ਬਿਲਕੁਲ ਪਿਨ ਪੁਆਇੰਟਡ ਉਸ ਤੋਂ ਬਾਅਦ ਅਦਾਨੀ ਅੰਬਾਨੀ ਜਿਹੜਾ ਉਹਨਾਂ ਦਾ ਫੇਵਰੇਟ ਇਸ਼ੂ ਰਿਹਾ ਹੈ ਭਾਜਪਾ ਦੇ ਖਿਲਾਫ, ਹਜੇ ਤੱਕ ਇਹੋ ਜਿਹਾ ਕੁਝ ਸੁਣਨ ਨੂੰ ਨਹੀਂ ਮਿਲ ਰਿਹਾ ਸੀਗਾ, ਹੁਣ ਉਹ ਸੁਣਨ ਨੂੰ ਮਿਲ ਰਿਹਾ ਹੈ। ਉਹ ਕਿਤੇ ਪ੍ਰਤਾਪ ਬਾਜਵਾ ਦੀ ਸਪੀਚ 'ਚ ਨਹੀਂ ਆ ਰਿਹਾ ਸੀਗਾ, ਉਹ ਕਿਤੇ ਤੁਹਾਡੇ amrinder ਰਾਜਾ ਵੜਿੰਗ ਦੀ ਸਪੀਚ 'ਚ ਨਹੀਂ ਆ ਰਿਹਾ ਸੀਗਾ। ਹੁਣ ਜਿਹੜਾ ਰਾਸ਼ਟਰੀ ਨੇਤਾ ਆਏ ਰਾਹੁਲ ਗਾਂਧੀ ਦੇ ਆਉਣ ਦੇ ਨਾਲ, ਉਹਨਾਂ ਨੇ ਉਹ ਕੁਝ ਉਦਯੋਗਪਤੀਆਂ ਨੂੰ ਫਾਇਦਾ ਦੇਣ ਵਾਲੀ ਗੱਲ।
ਪਰ ਮੈਂ ਇਹ ਵੀ ਦੇਖ ਰਿਹਾ ਸੀ ਕਿ ਮੈਂ congress ਦੀ ਜੋ ਰਣਨੀਤੀ ਦੇਖ ਰਿਹਾ ਵੈਂਕਟ ਜੀ, ਭਾਵੇਂ ਮੱਲਿਕਾਰਜੁਨ ਖੜਗੇ ਨੇ, ਭਾਵੇਂ ਕੱਲ ਰਾਹੁਲ ਗਾਂਧੀ ਸੀ, ਰਾਹੁਲ ਗਾਂਧੀ ਵੀ ਕਨਸਟੀਟਿਊਸ਼ਨ ਦੀ ਕਾਪੀ, ਸੰਵਿਧਾਨ ਦੀ ਕਾਪੀ ਨਾਲ ਲੈ ਕੇ ਆਏ ਔਰ ਜਦੋਂ ਰੈਲੀ ਸ਼ੁਰੂ ਕਰਦੇ ਨੇ ਤੇ ਉਸ ਸੰਵਿਧਾਨ ਦੀ ਕਾਪੀ ਲੋਕਾਂ ਨੂੰ ਦਿਖਾ ਕੇ ਇਹ ਕਹਿਣਾ ਨਹੀਂ ਭੁੱਲਦੇ ਕਿ bjp ਦੇ ਕਈ ਨੇਤਾਵਾਂ ਨੇ ਕਿਹਾ, ਉਹ ਕਹਿੰਦੇ ਨੇ ਰਾਹੁਲ ਗਾਂਧੀ ਕਿ bjp ਦੇ ਨੇਤਾਵਾਂ ਨੇ ਕਿਹਾ ਕਿ ਅਸੀਂ ਸੰਵਿਧਾਨ ਬਦਲ ਦਾਂਗੇ ਜੇ 400 ਪਾਰ ਗਏ। ਉਹ ਇੱਕ ਤਰੀਕੇ ਨਾਲ ਲੋਕਾਂ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜੇ bjp ਆ ਗਈ ਤਾਂ congress ਔਰ ਡਾਕਟਰ ਅੰਬੇਦਕਰ ਸਾਹਿਬ ਵੱਲੋਂ ਲਿਆਂਦਾ ਗਿਆ ਸੰਵਿਧਾਨ ਹੈ, ਉਹ bjp ਬਦਲ ਦੂ। ਉਹ ਪੂਰੇ ਦੇਸ਼ 'ਚ ਉਹਨਾਂ ਨੇ ਇਹ ਕਿਤੇ ਨਾ ਕਿਤੇ ਧਾਰਨਾ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਕੀ punjab 'ਚ ਜਦੋਂ ਹੁਣ ਇਹ ਗੱਲ ਤੁਰੂਗੀ ਆਉਂਦੇ ਦਿਨਾਂ 'ਚ, ਕਿਉਂਕਿ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਮੱਲਿਕਾਰਜੁਨ ਖੜਗੇ, ਉਹ ਹਰ ਮੰਚ ਤੋਂ punjab 'ਚ ਕਹਿਣਗੇ ਕਿ ਜੇ bjp ਕੇਂਦਰ 'ਚ ਆ ਗਈ ਤੇ ਉਹ ਸੰਵਿਧਾਨ ਬਦਲ ਦੂਗੀ। ਕੀ ਇਹ ਗੱਲ punjab 'ਚ ਪ੍ਰਭਾਵ ਪਾਊਗੀ, ਸੰਵਿਧਾਨ ਬਦਲਣ ਵਾਲੀ ਗੱਲ?
ਦੇਖੋ, ਇਹ ਬੜਾ ਇੰਟਰਸਟਿੰਗ ਸੀਗਾ। ਮੈਂ ਇਸੇ ਗੱਲ ਦੇ ਉੱਤੇ ਆ ਰਿਹਾ ਸੀਗਾ ਕਿ ਜਿੱਥੇ ਨਰਿੰਦਰ modi ਨੇ ਜਦੋਂ ਗੱਲ ਕੀਤੀ, ਉਹਨਾਂ ਨੇ ਦਲਿਤ ਵੋਟ ਬੈਂਕ ਨੂੰ ਵੀ ਸਾਧਣ ਦੀ ਕੋਸ਼ਿਸ਼ ਕੀਤੀ। ਜਲੰਧਰ ਜਦੋਂ ਉਹ ਜਾਂਦੇ ਆ ਤੇ ਉਹ ਤਲਹਨ ਸਾਹਿਬ ਨੂੰ ਯਾਦ ਕਰਦੇ ਆ। ਉਸ ਤੋਂ ਬਾਅਦ ਉਹਨਾਂ ਨੇ ਸੰਤ ਰਵਿਦਾਸ ਜੀ ਦੇ ਕਾਸ਼ੀ ਦੇ ਵਿੱਚ ਜਿਸ ਤਰੀਕੇ ਨਾਲ ਜਨਮ ਸਥਲੀ ਨੂੰ ਵਿਕਾਸ ਕੀਤਾ, ਇਹਨਾਂ ਸਾਰਿਆਂ ਮੁੱਦਿਆਂ ਦੀ ਗੱਲ ਕੀਤੀ। ਵਿੱਚ ਵਿੱਚ ਕਿਤੇ ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵੀ ਗੱਲ ਕਰਦੇ ਆ ਤੇ ਇੱਧਰ ਰਾਹੁਲ ਗਾਂਧੀ ਜਿਹੜੇ ਹੈਗੇ, ਉਹ ਕਨਸਟੀਟਿਊਸ਼ਨ ਦੀ ਨਾਲ ਹੀ ਕਨਸਟੀਟਿਊਸ਼ਨ ਦੀ ਇੱਕ ਕਾਪੀ ਲੈ ਕੇ ਆਉਂਦੇ ਆ। ਉਹ ਕਨਸਟੀਟਿਊਸ਼ਨ ਵੱਲ ਧਿਆਨ ਦਿਵਾਉਣ ਦੀ ਕੋਸ਼ਿਸ਼ ਕਰਦੇ ਆ। ਜਿਹੜਾ ਉਹਨਾਂ ਦੀ ਨੈਸ਼ਨਲ ਪਿਚ ਰਹੀ ਹੈ, ਉਸੇ ਪਿਚ ਤੇ ਆ ਕੇ ਉਹਨਾਂ ਨੇ ਕਿਹਾ ਕਿ ਇਸ ਸੰਵਿਧਾਨ ਨੂੰ ਜਿਹੜਾ ਹੈਗਾ ਖਤਮ ਕਰਨ ਦੀ ਗੱਲ bjp ਕਰ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਇੱਥੇ ਉਹ ਨਰਿੰਦਰ modi, ਅਮਿਤ ਸ਼ਾਹ ਦੇ ਦਿੱਤੇ ਹੋਏ 400 ਪਾਰ ਦੇ ਨੈਰੇਟਿਵ ਦੇ ਵਿੱਚ ਉਲਝਦੇ ਹੋਏ ਨਜ਼ਰ ਆਉਂਦੇ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੇ 400 ਪਾਰ ਹੋਇਆ ਤਾਂ ਸੰਵਿਧਾਨ ਨੂੰ ਹਿਲਾ ਸਕਦੀ, ਸਿੰਪਲ ਮੈਜੋਰਿਟੀ ਵਾਲੀ ਸਰਕਾਰ ਨਹੀਂ ਹਿਲਾ ਸਕਦੀ। ਇਹ ਕਿਤੇ ਨਾ ਕਿਤੇ ਉੱਥੇ ਨਰਿੰਦਰ modi ਤੇ ਅਮਿਤ ਸ਼ਾਹ ਦਾ ਜਿਹੜਾ 400 ਪਾਰ ਵਾਲਾ ਨੈਰੇਟਿਵ ਹੈ, ਉਹਦੇ ਵਿੱਚ ਉਲਝਣ ਵਾਲੀ ਗੱਲ ਹੈ। ਲੇਕਿਨ ਇਹਦੇ ਬਾਵਜੂਦ ਕਿਉਂਕਿ ਕਿਸੇ ਵੀ ਪੈਰਾਮੀਟਰ ਨਾਲ ਇਸ ਚੀਜ਼ ਨੂੰ ਜੱਜ ਕਰ ਲੈਣਾ ਕਿ ਹਜੇ ਤੱਕ ਕਿਹੜੀ ਪਾਰਟੀ ਦੀਆਂ ਕਿੰਨੀਆਂ ਸੀਟਾਂ ਆ ਗਈਆਂ, ਕੋਈ ਪਾਰਟੀ 400 ਦੇ ਕੋਲ ਲੱਗ ਗਈ ਹੈ ਕਿ ਨਹੀਂ। ਜੇ ਸਾਰੀ ਪਾਰਟੀਆਂ ਦੇ ਦਾਅਵੇ ਮੰਨੇ ਜਾਣ ਤੇ congress ਵੀ ਬਿਲਕੁਲ 400 ਦੇ ਨੇੜੇ ਲੱਗੀ ਹੋਈ ਹੈ ਤੇ bjp ਵੀ 400 ਦੇ ਨੇੜੇ ਲੱਗੀ ਹੋਈ ਹੈ। ਬਸ ਵੋਟਰ ਇਹ ਸੋਚ ਰਿਹਾ ਕਿ ਹੈਗੀਆਂ ਟੋਟਲ 543 ਸੀਟਾਂ ਨੇ ਕਿ ਸੀਟਾਂ ਵੱਧ ਗਈਆਂ। ਲੇਕਿਨ ਇੱਥੇ ਮਜ਼ੇਦਾਰ ਇਹੀ ਗੱਲ ਹੈ ਕਿ ਇਹਦਾ ਕਿੰਨਾ ਕੁ ਅਸਰ ਪਏਗਾ। ਦੇਖੋ, ਮੈਂ ਜਦੋਂ ਵੀ ਇਸ ਤਰੀਕੇ ਦੀ ਚੀਜ਼ ਆਉਂਦੀ ਹੈ ਕਿ ਕਨਸਟੀਟਿਊਸ਼ਨ ਖਤਰੇ 'ਚ ਆ ਗਿਆ, ਲੋਕਤੰਤਰ ਖਤਰੇ ਖਤਰੇ 'ਚ ਆ ਗਿਆ, ਜਾਂ ਇਹ ਗੱਲ ਆ ਜਾਂਦੀ ਹੈ ਕਿ ਜੀ ਈਵੀਐਮ ਜਿਹੜੇ ਹੈਗੇ ਆ ਉਹ ਮੈਨੀਪੂਲੇਟਡ ਹੈ, ਇਹ ਕਿਤੇ ਨਾ ਕਿਤੇ ਪਾਰਟੀਆਂ ਨੂੰ ਆਪ ਵੀ ਪਤਾ ਹੁੰਦਾ ਕਿ ਇਹ ਸਿਰਫ ਮੁੱਦਾ ਇੱਕ ਸਟੇਜੀ ਮੁੱਦਾ ਹੈ, ਇੱਕ ਭਾਸ਼ਣ ਦਾ ਮੁੱਦਾ ਹੈ। ਇਹ ਮੁੱਦਾ ਜਿਹੜਾ ਉਹ ਸੰਵਿਧਾਨ ਵਾਲਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਦੇਸ਼ ਭਰ 'ਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਮੈਂ ਕੁਝ ਹੋਰ ਵੀ ਜਿਹੜੇ ਰਾਜਨੀਤਿਕ ਵਿਸ਼ਲੇਸ਼ਕ ਹੈ ਉਹਨਾਂ ਨੂੰ ਦੇਖ ਰਿਹਾ, ਕੁਝ ਸਰਵੇਜ਼ ਦੇਖ ਰਿਹਾ ਸੀਗਾ ਇੰਟਰਨੈਸ਼ਨਲ ਮੀਡੀਆ ਦੇ ਵੀ, ਉਹਦੇ ਵਿੱਚ ਵੀ ਉਹਨਾਂ ਨੇ ਜਿੱਥੇ ਬਿਹਾਰ, ਉੱਤਰ ਪ੍ਰਦੇਸ਼ ਦੇ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹਦਾ ਕਿੰਨਾ ਕੁ ਅਸਰ ਹੈ। ਮੈਨੂੰ ਨਹੀਂ ਲੱਗਦਾ ਕਿ ਇਹਦਾ ਇੱਕ ਲੈਵਲ ਤੋਂ ਜ਼ਿਆਦਾ ਕੋਈ ਬਹੁਤ ਜ਼ਿਆਦਾ ਅਸਰ ਹੋ ਪਾਏਗਾ। ਹਾਂ, ਜਿੱਥੇ ਜਿੱਥੇ ਉਹਨਾਂ ਦੇ ਬਾਕੀ ਨੈਰੇਟਿਵ ਚੱਲਦੇ ਆ, ਕਿਸਾਨ ਦੇ ਮੁੱਦਿਆਂ ਤੇ ਜਿਹੜੀ ਉਹ ਗੱਲ ਕਰ ਰਹੇ ਆ, ਉਹ ਕਹਿੰਦੇ "He is hitting where it hits hard." ਸਵਾਲ ਇਹ ਹੈ ਕਿ ਜਿੱਥੇ ਜ਼ਖਮ ਹੈ bjp ਦਾ ਸਭ ਤੋਂ ਜ਼ਿਆਦਾ, ਉਹ ਜ਼ਖਮ ਕਿੱਥੇ ਹੈ? ਉਹ ਜ਼ਖਮ ਕਿਸਾਨਾਂ ਦੇ ਉੱਤੇ ਹੀ ਆਉਂਦਾ ਹੈ, ਰੂਰਲ ਵੋਟ ਬੈਂਕ ਤੇ ਆਉਂਦਾ ਹੈ। ਉਹਦੇ ਵਿੱਚ ਬਹੁਤ ਸੋਚੇ ਸਮਝੇ ਤਰੀਕੇ ਦੇ ਨਾਲ ਰਾਹੁਲ ਗਾਂਧੀ ਨੇ ਚੋਟ ਕੀਤੀ ਹੈ ਤੇ ਕਰਾਰੀ ਚੋਟ ਕੀਤੀ ਹੈ। ਉੱਥੇ ਉਹਨਾਂ ਨੇ ਸਾਰੀ ਜਿਹੜੀ ਆਪਣੀ ਸਪੀਚ ਹੈ, ਉਹ 'ਚ ਜੇ ਮੇਜਰ ਤੁਸੀਂ ਦੇਖੋਗੇ ਵੀ ਉਹ 'ਚ ਪੂਰਾ ਮੇਜਰ ਇੰਪੈਕਟ ਜਿਹੜਾ ਹੈ ਇਹਦੇ ਉੱਤੇ ਹੀ ਰੱਖਿਆ। ਉਹਨਾਂ ਨੇ ਸਿੱਖ ਵੋਟਰ ਨੂੰ, ਸੰਵਿਧਾਨ ਦੀ ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਮੈਂ ਇਹ ਜ਼ਰੂਰ ਆਂਹਦਾ, ਉਹਨਾਂ ਨੇ ਇਹ ਕਿਹਾ ਕਿ ਇਹਨਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਵੀ ਨਾਲ ਜੋੜ ਦਿੱਤਾ ਹੈ ਨਾ ਕਿ ਉਹਨਾਂ ਦੀ ਭਾਵਨਾ ਦਾ ਸੁਮੇਲ ਹੈ।
ਉਹਨਾਂ ਦੀ ਭਾਵਨਾ ਦਾ ਸੁਮੇਲ ਹੈ।
ਡਾਕਟਰ ਭੀਮ ਰਾਓ ਅੰਬੇਡਕਰ ਦੀ ਉਹਨਾਂ ਨੇ ਗੱਲ ਕਰਤੀ। ਦੇਖੋ, ਗੁਰੂ ਨਾਨਕ ਦੇਵ ਜੀ ਦੀ ਭਾਵਨਾਵਾਂ ਦਾ ਤਾਂ ਹਿੰਦੁਸਤਾਨ ਦੇ ਵਿੱਚ, ਤੁਹਾਡੇ ਜੀਵਨ ਦੇ ਵਿੱਚ ਹਰ ਹਰ ਜਗ੍ਹਾ ਹੀ ਉਹ ਹੈਗਾ। ਅਮੈਂਡਮੈਂਟਸ congress ਸਰਕਾਰ ਦੇ ਵੇਲੇ ਵੀ ਬਹੁਤ ਹੋਈਆਂ ਨੇ, ਕਨਸਟੀਟਿਊਸ਼ਨ ਤੋਂ ਪਰੇ ਜਾ ਕੇ ਵੀ ਬਹੁਤ ਕੁਝ ਹੋਇਆ। ਭਾਜਪਾ ਸਰਕਾਰ ਦੇ ਵਿੱਚ ਵੀ ਇਸ ਤਰੀਕੇ ਦੇ ਆਰੋਪ ਬਥੇਰੇ ਲੱਗੇ ਆ। ਇਹ ਅੱਗੇ ਚੱਲਦਾ ਰਹੇਗਾ, ਇਹ ਰਾਜਨੀਤੀ ਇਸ ਤਰੀਕੇ ਦੀ ਹੈ। ਪਰ ਮੈਨੂੰ ਲੱਗਦਾ ਕਿ ਆਮ ਵਿਅਕਤੀ ਜਿਹੜਾ ਹੈ ਇਸ ਵੇਲੇ ਉਹ ਸਿੱਧੇ ਤੌਰ ਤੇ ਇਹ ਜਾਣਨਾ ਚਾਹੁੰਦਾ ਹੈ ਕਿ ਮੇਰੇ ਆਉਣ ਵਾਲੀ ਪੀੜ੍ਹੀ, ਮੈਂ ਭਾਰਤ 'ਚ ਕਿੰਨਾ ਸੁਰੱਖਿਅਤ ਹੈਗਾ, ਭਾਰਤ ਦੀ ਡਿਵੈਲਪਮੈਂਟ ਕਿੱਥੇ ਹੋ ਰਹੀ ਹੈ, ਕਿਆ ਪੰਜਾਬ ਦੇ ਵਿੱਚ ਉਹ ਡਿਵੈਲਪਮੈਂਟ ਆ ਸਕੇਗੀ। ਜੇ ਅਸੀਂ ਦੇਖੀਏ ਪੰਜਾਬ ਦੇ ਮੁੱਖ ਮੁੱਦੇ, ਪੰਜਾਬ, ਹਰਿਆਣਾ, ਹਿਮਾਚਲ ਜੋ ਕਦੇ ਇੱਕ ਸੂਬਾ ਹੋਇਆ ਕਰਦਾ ਸੀਗਾ, ਅੱਜ ਅਲੱਗ ਹੋਣ ਤੋਂ ਬਾਅਦ ਪੰਜਾਬ ਕਿੱਥੇ ਖੜ੍ਹਾ ਹੈ, ਪੰਜਾਬ ਦੇ ਵਿੱਚ ਡਿਵੈਲਪਮੈਂਟ ਕਿੱਥੇ ਹੈਗੀ ਹੈ, ਇਹ ਮੁੱਖ ਮੁੱਦੇ ਹੈਗੇ ਆ ਜਿਹਦੇ ਉੱਤੇ ਡਿਬੇਟ ਹੋਣੀ ਚਾਹੀਦੀ ਹੈ, ਰਾਸ਼ਟਰੀ ਸਤਰ ਤੇ ਵੀ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਇਸ ਦੇਸ਼ ਦੀ, ਉਹ ਕਹਿੰਦੇ ਨੇ ਵਾਂਗ ਮੁੰਦਰੀ ਕਹਿੰਦੇ ਇਹਨੂੰ, ਜਿਹੜੀ ਪੰਜਾਬ ਹੈਗੀ ਹੈ, ਇਹ ਬਹੁਤ ਇੰਪੋਰਟੈਂਟ ਸਟੇਟ ਹੈ। ਭਾਵੇਂ ਉਹ ਹਰਿਤ ਕ੍ਰਾਂਤੀ ਤੋਂ ਲੈ ਕੇ ਅੱਜ ਤੱਕ ਜੇ ਅਸੀਂ ਜਾਈਏ, ਫੌਜਾਂ ਦੇ ਵਿੱਚ, ਬਾਰਡਰਾਂ ਤੇ ਜਾਣ ਵਾਲੇ ਫੌਜੀਆਂ ਦੇ ਵਿੱਚ ਸਾਡੀ ਕੰਟਰੀਬਿਊਸ਼ਨ ਬਹੁਤ ਰਹੀ ਹੈ। ਜਿਵੇਂ ਨਰਿੰਦਰ modi ਜੀ ਨੇ ਕਿਹਾ, ਰਾਹੁਲ ਗਾਂਧੀ ਵੀ, ਸੁਖਬੀਰ badal ਵੀ ਤੇ ਭਗਵੰਤ ਮਾਨ ਵੀ, ਇਹ ਸਾਰੀ ਪਾਰਟੀਆਂ ਇਸ ਗੱਲ ਤੇ ਐਗਰੀ ਵੀ ਕਰਦੀਆਂ ਕਿ ਜਿਹੜਾ ਬਾਹੂਬਲ ਰਿਹਾ ਹੈ punjab ਭਾਰਤ ਦਾ, ਕਿ ਉਹ ਬਾਹੂਬਲ ਬਣਿਆ ਰਹਿਣਾ ਚਾਹੀਦਾ ਹੈ। ਉਹ ਬਾਹੂਬਲ ਜੇ ਬਣਿਆ ਰਹਿਣਾ ਚਾਹੀਦਾ ਹੈ ਤੇ ਸਾਰੀ ਪਾਰਟੀਆਂ ਨੂੰ ਇਸ ਲਈ ਜ਼ਰੂਰਤ ਹੈ ਕਿ ਪਿਨ ਪੁਆਇੰਟਡ ਮੁੱਦਿਆਂ ਦੀ ਗੱਲ ਕਰਨ। ਇਸ ਵੇਲੇ ਪਿਨ ਪੁਆਇੰਟਡ ਮੁੱਦੇ ਕਿਹੜੇ ਹੈਗੇ ਆ ਪੰਜਾਬ 'ਚ? ਜੇ ਮੁੱਦੇ ਜਿਸ 'ਚ ਸਭ ਤੋਂ ਜ਼ਿਆਦਾ ਅਸਰ ਪਿਆ, ਪੰਜਾਬ ਨੂੰ ਨੁਕਸਾਨ ਹੋਇਆ, ਉਹ ਪਹਿਲਾ ਡਰੱਗ ਦਾ ਹੈ, ਚਿੱਟਿਆਂ ਦਾ ਹੈ, ਠੀਕ ਹੈ। ਆਂਦੇ ਆਂਦੇ ਮੈਂ ਦੇਖ ਰਿਹਾ ਕਿ ਚੁਣਾਵਾਂ ਦੇ ਵਿੱਚ ਹੌਲੀ ਹੌਲੀ ਇਹਦਾ ਜ਼ਿਕਰ ਘਟਿਆ, ਲਾਅ ਐਂਡ ਆਰਡਰ ਦੇ ਨਾਲ ਆ ਜਾਂਦਾ ਹੈ। ਜਾਖੜ ਸਾਹਿਬ ਨੂੰ ਮੈਂ ਵਿੱਚ ਕਿਤੇ ਬੋਲਦੇ ਹੋਏ ਦੇਖਿਆ, ਜਦੋਂ ਅਸੀਂ ਇਹਦੀ ਗੱਲ ਕਰਦੇ ਹਾਂ। ਉਸ ਤੋਂ ਬਾਅਦ ਆ ਜਾਂਦੀ, ਜੇ ਤੁਸੀਂ ਰੋਜ਼ਗਾਰ ਦੀ ਗੱਲ ਕਰਦੇ ਹੋ, ਇੱਥੋਂ ਲਗਾਤਾਰ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਯੂਰਪੀ ਦੇਸ਼ਾਂ ਨੂੰ ਜਿਹੜੀ ਪਲਾਇਨ ਹੋ ਰਿਹਾ ਹੈ ਪੰਜਾਬ ਦੇ ਯੁਵਾ ਦਾ, ਮੈਂ ਇਹ ਮੰਦਭਾਗੀ ਸਮਝਦਾ ਕਿ ਇਹਦੇ ਲਈ ਕੋਈ ਪਿਨ ਪੁਆਇੰਟਡ ਸੋਲੂਸ਼ਨ ਕਿਸੇ ਵੀ ਪਾਰਟੀ ਦੀ ਮੈਂ ਨਾ ਭਾਸ਼ਣ 'ਚ ਦੇਖ ਪਾ ਰਿਹਾ, ਨਾ ਉਹਨਾਂ ਦੀਆਂ ਜਿਹੜੀਆਂ ਚੋਣ ਮੈਨੀਫੈਸਟੋਸ 'ਚ ਦੇਖ ਪਾ ਰਿਹਾ।
ਇਲਜ਼ਾਮਾਂ ਤੇ ਚੱਲ
ਮੈਂ ਸੁਖਪਾਲ ਖਹਿਰਾ ਹੋ ਗਿਆ ਜਾਂ ਸਾਰੀਆਂ ਪਾਰਟੀਆਂ ਦੇ ਲੀਡਰ ਇਲਜ਼ਾਮ ਲਾਉਂਦੇ ਨੇ ਕਿ ਪੰਜਾਬ ਦੇ ਨੌਜਵਾਨ ਵਿਦੇਸ਼ਾਂ 'ਚ ਪੜ੍ਹਨ ਜਾ ਰਹੇ ਨੇ ਜੀ, ਪੰਜਾਬ ਦੀ ਜਵਾਨੀ ਵਿਦੇਸ਼ਾਂ 'ਚ ਜਾ ਰਹੀ ਹੈ। ਉਂਝ ਮੇਰਾ ਵਿਚਾਰਾਂ ਦਾ ਵਖਰੇਵਾਂ ਹੈ। ਹਰ ਕਿਸੇ ਨੂੰ ਆਪਣੀ ਜ਼ਿੰਦਗੀ ਦਾ ਫੈਸਲਾ ਕਰਨ ਦਾ ਹੱਕ ਹੈ ਕਿ ਉਹਨੇ ਪੰਜਾਬ 'ਚ ਪੜ੍ਹਨਾ ਹੈ, ਉਹਨੇ ਯੂਪੀ 'ਚ ਪੜ੍ਹਨਾ ਹੈ, ਉਹਨੇ ਬਿਹਾਰ 'ਚ ਪੜ੍ਹਨਾ ਹੈ, ਮਹਾਰਾਸ਼ਟਰ 'ਚ ਪੜ੍ਹਨਾ ਹੈ, delhi 'ਚ ਪੜ੍ਹਨਾ ਹੈ, ਬੰਗਲੌਰ 'ਚ ਪੜ੍ਹਨਾ ਹੈ, ਲੰਡਨ 'ਚ ਪੜ੍ਹਨਾ ਹੈ, ਟੋਰਾਂਟੋ 'ਚ ਪੜ੍ਹਨਾ ਹੈ। ਸੋ ਮੈਨੂੰ ਲੱਗਦਾ ਲੀਡਰਾਂ ਨੂੰ ਇਸ ਪਾਸੇ ਇਲਜ਼ਾਮ ਲਾਉਣ ਦੀ ਬਜਾਏ ਕਿ ਪੰਜਾਬ ਦੀ ਜਵਾਨੀ ਜਾ ਰਹੀ ਹੈ, ਖਤਮ ਹੋ ਰਹੀ ਹੈ, ਇਸ ਗੱਲ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਕਿ ਕੀ ਪੰਜਾਬ ਅਸੀਂ ਓਡਾ ਵੱਡਾ ਬਣਾਤਾ ਕਿ ਸਾਡਾ ਬੱਚਾ ਕਹਵੇ, ਨਹੀਂ, ਇਹ ਲੰਡਨ ਨਾਲੋਂ ਮੈਨੂੰ ਜ਼ਿਆਦਾ ਪਸੰਦ ਹੈ, ਇਹ ਮੈਨੂੰ ਟੋਰਾਂਟੋ ਨਾਲੋਂ, ਵੈਂਕੂਵਰ ਨਾਲੋਂ, ਬੰਗਲੌਰ ਨਾਲੋਂ ਜ਼ਿਆਦਾ ਪਸੰਦ ਹੈ। ਸੋ ਅਸਲ 'ਚ ਕਹਿੰਦੇ ਨੇ ਜਿਹੜੀ ਲੀਡਰ ਨੇ, ਜਿਹੜੀ ਉਹਨਾਂ ਦੀ ਜਵਾਬਦੇਹੀ ਹੈ, ਉਹਦੇ ਤੇ ਉਹ ਫੇਲ ਸਾਬਤ ਹੁੰਦੇ ਨੇ ਤੇ ਉਹ ਫਿਰ ਉਹ ਦੂਸਰਿਆਂ ਤੇ ਇਲਜ਼ਾਮ ਲਾਉਂਦੇ ਨੇ ਕਿ ਪੰਜਾਬ ਦੀ ਜਵਾਨੀ ਬਾਹਰ ਜਾ ਰਹੀ ਹੈ। ਸੋ ਜਵਾਨੀ ਨੇ ਹਮੇਸ਼ਾ ਹੀ ਬਾਹਰ ਜਾਣਾ ਹੈ। ਕਿਸੇ ਸਮੇਂ ਸਾਡੇ ਵੱਡੇ ਵੱਡੇ ਜਿਹੜੇ ਸ਼ਹੀਦ ਹੋਏ ਨੇ ਸਾਡੇ ਮੁਲਕ ਦੇ, ਵੈਂਕਟ ਸਾਹਿਬ, ਉਹ ਵੀ ਵਿਦੇਸ਼ਾਂ 'ਚ ਪੜ੍ਹਿਆ ਕਰਦੇ ਸੀ। ਸੋ ਇੱਕ ਦੂਜੇ ਦੇਸ਼ 'ਚ ਜਾ ਕੇ ਪੜ੍ਹਨਾ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਔਰ ਮੈਂ ਇਹਨੂੰ ਬੁਰਾ ਵੀ ਨਹੀਂ ਸਮਝਦਾ। ਉਂਝ ਇੱਕ ਸਵਾਲ ਹੈ ਬੜਾ ਦਿਲਚਸਪ, ਜਿੰਨੇ ਵੱਡੇ ਵੱਡੇ ਲੀਡਰ ਨੇ ਜਿਹੜੇ ਇਲਜ਼ਾਮ ਲਾਉਂਦੇ ਨੇ ਕਿ ਪੰਜਾਬ ਦੀ ਜਵਾਨੀ ਬਾਹਰ ਜਾ ਰਹੀ ਹੈ, ਉਹਨਾਂ ਸਾਰਿਆਂ ਦੇ ਜਵਾਕ ਬਾਹਰ ਜਾ ਕੇ ਪੜ੍ਹਦੇ ਨੇ। ਕਿਸੇ ਦਾ ਨਾ ਪੜ੍ਹਦਾ ਹੋਵੇ ਤੇ ਗੱਲ ਵੱਖਰੀ ਹੈ, ਪਰ ਬਹੁਤਿਆਂ ਦੇ ਜਵਾਕ ਆਪਣੇ ਵੀ ਬਾਹਰ ਜਾ ਕੇ ਪੜ੍ਹਦੇ ਨੇ। ਸੋ ਇਹ ਥੋੜ੍ਹਾ ਜਿਹਾ ਜਿਹੜਾ ਵਿਸ਼ਾ ਹੈ, ਇਹਨੂੰ ਹੋਰ ਵਧੀਆ ਤਰੀਕੇ ਨਾਲ
ਮੈਂ ਇੱਥੇ ਥੋੜਾ ਮੈਂ surinder ਜੀ ਥੋੜਾ ਕਲੈਰੀਫਾਈ ਕਰਨਾ ਚਾਹ ਰਿਹਾ। ਮੈਂ ਜਿਹੜਾ ਲਫ਼ਜ਼ ਵੀ ਇਸਤੇਮਾਲ ਕੀਤਾ, ਉਹ ਪਲਾਇਨ ਦਾ ਕੀਤਾ, ਐਜੂਕੇਸ਼ਨ ਲਈ ਨਹੀਂ ਕੀਤਾ। ਐਜੂਕੇਸ਼ਨ ਦੇ ਲਈ ਤੁਸੀਂ ਦੇਸ਼ ਦੇ ਵਿੱਚ ਵੀ ਕਿਤੇ ਜਾ ਰਹੇ ਹੋ, ਵਿਦੇਸ਼ ਦੇ ਵੀ ਕਿਤੇ ਜਾ ਰਹੇ ਹੋ, ਇਹ ਕਦੇ ਵੀ ਚਿੰਤਾ ਦਾ ਵਿਸ਼ਾ ਨਹੀਂ ਹੁੰਦਾ, ਨਾ ਪਹਿਲੇ ਕਦੀ ਹੋਇਆ। ਆਕਸਫੋਰਡ, ਕੈਂਬਰਿਜ 'ਚ ਜੇ ਕੋਈ ਪੜ੍ਹਨ ਜਾ ਰਿਹਾ ਹੈ, ਪੜ੍ਹ ਕੇ ਆ ਰਿਹਾ ਹੈ, ਇਹ ਕਦੇ ਚਿੰਤਾ ਦਾ ਵਿਸ਼ਾ ਨਹੀਂ। ਚਿੰਤਾ ਦਾ ਵਿਸ਼ਾ ਉੱਥੇ ਹੁੰਦਾ ਹੈ ਕਿ ਜੇ ਕੋਈ ਯੂਥ ਤੁਹਾਡਾ ਇਸ ਤਰੀਕੇ ਨਾਲ ਪਲਾਇਨ ਕਰਦਾ ਹੈ ਕਿ ਉਹ ਪੜ੍ਹਾਈ ਨੂੰ ਸਿਰਫ ਇੱਕ ਬਹਾਨਾ ਮਾਤਰ ਜਾ ਕੇ ਉੱਥੇ ਸੈਟਲ ਹੋਣ ਦੀ ਗੱਲ ਕਰ ਰਿਹਾ, ਉਹ ਵਾਪਸ ਇਸ ਵੇਲੇ ਇੱਥੇ ਸੈਟਲ ਨਹੀਂ ਹੋਣਾ ਚਾਹੁੰਦਾ। ਉੱਥੇ ਵਿਸ਼ਾ ਹੈ ਕਿ ਇੱਕ ਵਿਸ਼ਾ ਹੈਗਾ
ਨਹੀਂ, ਉੱਥੇ ਵੀ ਮੈਨੂੰ ਲੱਗਦਾ ਉੱਥੇ ਵੀ ਸਾਡੇ ਲੀਡਰ ਜ਼ਿੰਮੇਦਾਰ ਨੇ ਕਿ ਅਗਰ ਕੋਈ ਵਿਦਿਆਰਥੀ ਬਾਹਰ ਜਾ ਕੇ ਪੜ੍ਹ ਰਿਹਾ ਹੈ ਤੇ ਉੱਥੇ ਹੀ ਸੈਟਲ ਹੋਣ ਦੀ ਕੋਸ਼ਿਸ਼ ਕਰਦਾ ਹੈ, ਮੁੜਦਾ ਕਿਉਂ ਨਹੀਂ?
ਇਹਨਾਂ ਮੁੱਦਿਆਂ ਤੋਂ ਜਿਹੜੇ ਰਾਜਨੇਤਾ ਹੈਗੇ ਆ, ਉਹ ਭੱਜਦੇ ਆ। ਇਹ ਸਹੀ, ਇਹ ਅਸਲੀ ਮੁੱਦੇ ਹੈਗੇ ਆ। ਜਿੱਥੇ ਤੱਕ ਇੱਕ ਦੂਜਾ ਮੁੱਦਾ, ਮੈਂ ਰੋਜ਼ਗਾਰ ਦੀ ਗੱਲ ਕੀਤੀ, ਰੋਜ਼ਗਾਰ ਦੇ ਵਿੱਚ ਮੈਂ ਇੱਕ ਬੜੀ, ਜੇ ਤੁਸੀਂ ਵੀ ਸਭ ਦੇਖ ਰਹੇ ਹੋਵੋਗੇ ਤੇ ਮੈਂ ਤੁਹਾਡੇ ਦਰਸ਼ਕਾਂ ਦੇ ਨਾਲ ਵੀ ਇਹ ਜ਼ਰੂਰ ਸਾਂਝਾ ਕਰਨਾ ਚਾਹੁੰਦਾ ਕਿ ਜਦੋਂ ਮੈਂ ਲੁਧਿਆਣਾ ਦੇਖਦਾ, ਜਦੋਂ ਮੈਂ ਜ਼ੀਰਕਪੁਰ ਦੇਖਦਾ, ਜਦੋਂ ਮੈਂ ਜਲੰਧਰ ਦੇਖਦਾ, ਜਦੋਂ ਮੈਂ ਰੋਪੜ ਦੇ ਵੱਲ ਜਾਂਦੇ ਦੇਖਦਾ, ਤੇ ਮੈਂ ਦੇਖਦਾ ਜਿੱਥੇ ਜਿੱਥੇ ਸ਼ਹਿਰ ਨੇ, ਉਹਨਾਂ ਦੀ ਪੈਰੀਫਰੀ 'ਚ ਕਿਤੇ ਪਿਊਮਾ ਦੇ ਸ਼ੋਰੂਮਸ ਖੁੱਲ੍ਹ ਰਹੇ ਆ, ਕਿਤੇ ਐਡੀਡਾਸ ਦੇ ਸ਼ੋਰੂਮਸ ਖੁੱਲ੍ਹ ਰਹੇ ਆ, ਕਿਤੇ ਨਵੇਂ ਰੈਸਟੋਰੈਂਟਸ ਇੰਨੇ ਜ਼ਿਆਦਾ ਖੁੱਲ੍ਹ ਰਹੇ ਆ, ਈਟਿੰਗ ਜੁਆਇੰਟਸ, ਹੋਟਲਸ ਨਵੇਂ ਖੁੱਲ੍ਹ ਰਹੇ ਆ, ਤੇ ਕਿਆ ਇਹਨਾਂ ਦੇ ਵਿੱਚ ਰੋਜ਼ਗਾਰ ਨਹੀਂ ਮਿਲ ਰਿਹਾ? ਇਹਦਾ ਮਤਲਬ ਸੋਚਣ ਦੀ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਜਿਹੜੀ ਅਸੀਂ ਰੋਜ਼ਗਾਰ ਨੂੰ ਸਿਰਫ ਭਾਰਤ ਦੇ ਵਿੱਚ ਇਹ ਮੁੱਦਾ ਅੱਜ ਜੇ ਅਸੀਂ ਕਰੀਏ, ਰਾਹੁਲ ਗਾਂਧੀ ਜੀ ਨੇ ਵੀ ਚੁੱਕਿਆ, ਉਹਨਾਂ ਦੀ ਪਾਰਟੀ ਵੀ ਚੁੱਕ ਰਹੀ ਹੈ, ਕਿਤੇ ਨਾ ਕਿਤੇ ਬਾਕੀ ਪਾਰਟੀਆਂ ਵੀ ਇਹਨੂੰ ਚੁੱਕਦੀਆਂ, ਭਾਵੇਂ ਉਹ aam aadmi ਪਾਰਟੀ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਭਾਜਪਾ ਹੋਵੇ, ਕਿ ਰੋਜ਼ਗਾਰ ਦੀ ਗੱਲ ਆਉਂਦੀ ਹੈ। ਪਰ ਇਹਦੇ ਵਿੱਚ ਵੀ ਬੜੀ ਸਿੱਧੀ ਜਿਹੀ ਗੱਲ ਇਹ ਹੈ ਕਿ ਉਹ ਸਮਾਂ ਗੁਜ਼ਰ ਗਿਆ ਕਿ ਜਦੋਂ ਤੁਸੀਂ ਕਹੋਗੇ ਕਿ ਸਾਰੇ ਵਿਅਕਤੀ ਸਰਕਾਰੀ ਨੌਕਰੀਆਂ ਦੇ ਵਿੱਚ ਹੀ ਹੋਣਗੇ। ਇਹ ਮਾਡਲਸ ਜਿਹੜੇ ਸੀਗੇ, ਇਹ ਸਾਰੇ ਰਸ਼ੀਅਨ ਮਾਡਲਸ ਤੇ ਜਿਹੜੇ ਲੈਫਟ ਕੰਟਰੀਜ਼ ਦੇ ਮਾਡਲਸ ਫੇਲ ਹੋ ਚੁੱਕੇ ਹੋਏ ਆ। ਜਿੰਨੀ ਡਿਵੈਲਪਮੈਂਟ ਹੋਏਗੀ, ਜਿੰਨੇ ਤੁਸੀਂ ਐਂਟਰਪ੍ਰੈਨਿਓਰ ਬਣੋਗੇ, ਓਨੀ ਤੁਸੀਂ ਜ਼ਿਆਦਾ ਜੌਬਸ ਕ੍ਰੀਏਟ ਕਰੋਗੇ। ਜੌਬਸ ਇੱਥੇ ਕ੍ਰੀਏਟ ਹੋ ਵੀ ਰਹੀਆਂ। ਤੇ ਜਿੱਥੇ ਜਿਹੜੀ ਮੈਂ ਪਹਿਲੀ ਗੱਲ ਕਹੀ, ਉੱਥੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਯੁਵਾਵਾਂ ਦੇ ਲਈ ਇੱਥੇ ਵੀ ਜਿਹੜੇ ਹੈਗੇ ਚੰਗੇ ਐਵਨਿਊਜ਼ ਕ੍ਰੀਏਟ ਹੋ ਰਹੇ ਆ। ਸਿਰਫ ਰਾਜਨੇਤਾ ਜਿਹੜੇ ਹੈਗੇ ਆ, ਪੋਲੀਟੀਸ਼ੀਅਨ ਜਿਹੜੇ ਹੈਗੇ ਆ, ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਡਿਬੇਟ ਕਰਨ ਦੀ ਲੋੜ ਹੈ ਕਿ ਉਹ ਆਪਣੇ ਮੈਨੀਫੈਸਟੋਜ਼ ਦੇ ਵਿੱਚ ਉਹ ਇਸ਼ੂਜ਼ ਲੈ ਕੇ ਆਉਣ ਜਿਹਦੇ ਨਾਲ ਹਿੰਦੁਸਤਾਨ ਦੇ ਵਿੱਚ ਤੇ ਪੰਜਾਬ ਦੇ ਵਿੱਚ ਰਹਿਣਾ ਜਿਹੜਾ ਹੈਗਾ ਉਹ ਜ਼ਿਆਦਾ ਸੁਖਾਵਾਂ ਹੋਵੇ ਤੇ ਇੱਥੋਂ ਬਾਹਰ ਨਾ ਜਾ ਸਕਣ। ਅਨਫੋਰਚੂਨੇਟਲੀ ਆਹ ਮੁੱਦੇ ਘੱਟ ਆਉਂਦੇ ਆ। ਫਿਰ ਵਾਪਸ ਉੱਥੇ ਹੀ ਆ ਰਹੇ ਜਿੱਥੇ ਤੁਸੀਂ ਕਿਹਾ ਸੀਗਾ ਸਾਇਲੈਂਟ ਵੋਟ। ਇਹ ਸਾਰੇ ਮੁੱਦਿਆਂ ਦੇ ਵਿੱਚ ਜਦੋਂ ਸੁਖਬੀਰ badal, ਅਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ, ਸੁਖਬੀਰ badal ਜੀ ਦੀ ਗੱਲ ਹੋ ਰਹੀ ਹੈ, aam aadmi party ਦੀ ਗੱਲ ਕਰਦੇ ਹਾਂ ਵੀ ਐਡੇ ਮਾਰਜਨ ਨਾਲ ਜਿੱਤ ਕੇ 92 ਸੀਟਾਂ ਵਾਲੀ ਆਈ aam aadmi party, anti incumbency wave ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ, ਉਹ ਨਜ਼ਰ ਆਉਂਦੀ ਹੈ। ਹੁਣ ਐਂਟੀ ਇਨਕੰਬੈਂਸੀ ਨੂੰ ਵੀ ਮੈਜ਼ਰ ਨਹੀਂ ਕੀਤਾ ਜਾ ਸਕਦਾ ਵੀ ਕਿਸ ਲੈਵਲ ਤੱਕ ਜਾਏਗੀ। ਕਾਰਨ ਇਹੀ ਹੈ, ਇੱਥੇ ਵੀ ਸਾਇਲੈਂਟ ਹੈਗਾ ਵੋਟਰ। ਵੋਟਰ ਕਿੰਨੇ ਕੁ ਲੈਵਲ ਤੱਕ ਆਪਣੀ ਨਾਰਾਜ਼ਗੀ, ਕਿਸਾਨ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਰਹੇ ਹੈ, ਲੇਕਿਨ ਬਾਕੀ ਲੈਵਲ ਤੇ ਤੁਸੀਂ ਦੇਖੋ ਤੇ ਬਹੁਤ ਜ਼ਿਆਦਾ ਇਸ ਚੋਣ ਪ੍ਰਚਾਰ ਦੇ ਵਿੱਚ ਵੀ ਕਈ ਵਾਰ ਤਾਂ ਤੁਸੀਂ ਗੱਲ ਕਰਕੇ ਦੇਖੋਗੇ ਤੇ ਲੋਕਾਂ ਨੂੰ ਲੱਗਦਾ ਕਿ ਵੱਡੇ ਲੀਡਰ ਆ ਗਏ, modi ਸਾਹਿਬ ਆ ਗਏ ਤੇ ਰਾਹੁਲ ਗਾਂਧੀ ਆ ਗਏ, kejariwal ਆਉਣ ਵਾਲੇ ਹੈ, ਭਗਵੰਤ ਮਾਨ ਜੀ ਰੋਡ ਸ਼ੋਅ ਕਰ ਰਹੇ, ਸੁਖਬੀਰ badal ਕਰ, ਲੇਕਿਨ ਇਹਦੇ ਬਾਵਜੂਦ ਉਨ ਪੁਰਾਣੇ ਵਾਲੀ ਗਹਿਮਾ ਗਹਿਮੀ ਨਜ਼ਰ ਨਹੀਂ ਆ ਰਹੀ। ਕਿਆ ਇਹ ਸੋਚਣ ਦੀ ਗੱਲ ਹੈ ਕਿ ਕਿਆ ਇਹ ਨਵਾਂ ਇੱਕ ਟ੍ਰੈਂਡ ਬਣ ਰਿਹਾ ਹੈ ਜਿਹਨੂੰ ਅਸੀਂ ਦੇਖ ਰਹੇ ਹਾਂ ਕਿ ਡਿਜੀਟਲ ਪਲੇਟਫਾਰਮਸ ਦੇ ਵਿੱਚ ਜਿਹੜੇ ਇੱਕ ਪਲੇਟਫਾਰਮ ਤੋਂ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ, ਕਿਆ ਪੋਲੀਟੀਸ਼ੀਅਨ ਨੇ ਵੀ ਜ਼ਿਆਦਾ ਡਿਜੀਟਲ ਜਿਹੜੇ ਹੈਗੇ ਆ ਪਲੇਟਫਾਰਮਸ ਉਹ ਜ਼ਿਆਦਾ ਲੈ ਲਏ ਆ ਤੇ ਜਿਹੜਾ ਵੋਟਰ ਹੈਗਾ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਜ਼ਿਆਦਾ ਸਾਇਲੈਂਟ ਕਰਦਾ ਜਾ ਰਿਹਾ? ਉਹ ਸੁਣ ਸਾਰਿਆਂ ਨੂੰ ਰਿਹਾ, ਲੇਕਿਨ ਉਹਨੇ ਵੋਟ ਕਿੱਥੇ ਪਾਣੀ ਹੈ ਇਹਦਾ ਉਹਨੇ VOTING ਤੋਂ ਪਹਿਲਾਂ ਦਾ ਟਾਈਮ ਰੱਖਿਆ, ਉਸ ਵੇਲੇ ਉਹ ਡਿਸਾਈਡ ਕਰੇਗਾ। ਸੁਣ ਸਾਰਿਆਂ ਨੂੰ ਰਿਹਾ। ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕਰੋ, ਮੇਰੇ ਵਰਗਾ ਪੱਤਰਕਾਰ ਜਿਹੜਾ ਫੀਲਡ ਦੇ ਵਿੱਚ ਹਮੇਸ਼ਾ ਜੁੜਿਆ ਰਹਿਣਾ ਚਾਹੁੰਦਾ, ਮੈਂ ਜੇ ਕਿਸੇ ਨਾਲ ਗੱਲ ਕਰਦਾ, ਕਈ ਵਾਰ ਉਹ ਕਹਿੰਦਾ ਪਹਿਲਾਂ ਤੁਸੀਂ ਦੱਸੋ, ਫਿਰ ਉਹਨਾਂ ਨੂੰ ਕਈ ਵਾਰ ਡਿਸਕਲੋਜ਼ ਕਰਨਾ ਪੈਂਦਾ ਕਿ ਜਿਹੜਾ ਤੁਹਾਨੂੰ ਨਹੀਂ ਪਛਾਣਦਾ ਕਿ ਮੈਂ ਪੱਤਰਕਾਰ ਹਾਂ, ਮੈਂ ਤਾਂ ਇੱਕ ਵੈਸੇ ਜਾਣਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਤੁਹਾਨੂੰ ਕਿਤੇ ਕੋਟ ਨਹੀਂ ਕਰਨਾ। ਤੇ ਉਹਦੇ ਬਾਵਜੂਦ ਉਹ ਕਹਿਣਗੇ ਨਹੀਂ ਜੀ ਤੁਸੀਂ ਮਾਹੌਲ ਦੱਸੋ। ਤੇ ਕੁਝ ਕੁਝ ਵੋਟਰ ਤਾਂ ਇਹ ਹੈ ਕਿ ਵੀ 20 ਮਿੰਟ 25 ਮਿੰਟ ਗੱਲ ਕਰਨ ਤੋਂ ਬਾਅਦ ਤੁਹਾਨੂੰ ਥੋੜ੍ਹਾ ਜਿਹਾ ਸ਼ਾਇਦ ਹਿੰਟ ਦੇ ਜਾਣ। ਤੇ ਇਹ ਜਿਹੜੀ ਸਾਇਲੈਂਟ ਵੋਟ ਹੈ, ਇਹ ਕਿਹੜੀ ਸਾਇਲੈਂਟ ਵੇਵ ਹੈਗੀ ਹੈ? ਇਹ ਉਹ ਜਿਹੜਾ ਫਲੋਟਿੰਗ ਵੋਟ ਹੈ, ਜੇ ਉਹ ਸਾਇਲੈਂਟ ਹੋ ਜਾਂਦਾ ਹੈ ਤੇ ਇਹ ਜੱਜ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਇਸ ਲਈ ਪੰਜਾਬ ਦੇ ਜਿਹੜੀ ਚੋਣਾਂ ਦੇ ਨਤੀਜੇ ਜਿਹੜੇ ਹੈਗੇ ਆ, ਉਹ ਚੌਂਕਾਉਣ ਵਾਲੇ ਵੀ ਹੋ ਸਕਦੇ ਆ।
ਬਿਲਕੁਲ ਹੈਰਾਨੀਕੁਨ ਨਤੀਜੇ ਵੀ ਹੋ ਸਕਦੇ ਨੇ, ਕਿਉਂਕਿ ਤੁਸੀਂ ਬੜੀ ਦਿਲਚਸਪ ਗੱਲ ਕਹੀ ਕਿ ਜਿਹੜਾ ਫਲੋਟਿੰਗ ਵੋਟਰ ਹੈ ਅਗਰ ਉਹ ਵੀ ਸਾਇਲੈਂਟ ਹੋ ਜੇ, ਸੋ ਜਿਹੜਾ ਵੋਟਰ ਕਿਸੇ ਪਾਰਟੀ ਦਾ ਕਾਡਰ ਨਹੀਂ ਹੈ, ਉਹ ਨਾ ਅਕਾਲੀਆਂ ਨਾਲ ਹੈ, ਨਾ ਆਪ ਨਾਲ ਹੈ, ਨਾ congress ਨਾਲ, ਨਾ bjp ਨਾਲ, ਫਲੋਟਿੰਗ ਵੋਟ ਅਗਰ ਸਾਇਲੈਂਟ ਹੋ ਜੇ, ਇਹ ਹੋਰ ਔਖਾ ਹੋ ਜਾਂਦਾ ਫਿਰ ਜਾਣਨਾ ਕਿ ਵੋਟ ਕਿਸ ਨੂੰ ਪੈਣੀ ਹੈ। ਖੈਰ, ਅੱਜ ਕੱਲ੍ਹ ਖੂਬ ਟੈਂਟ ਪੰਜਾਬ 'ਚ ਸਾਨੂੰ ਦੇਖਣ ਨੂੰ ਮਿਲਦੇ ਨੇ, ਹਰ ਵਾਰਡ, ਹਰ ਮੁਹੱਲੇ, ਹਰ ਪਿੰਡ 'ਚ। ਪਹਿਲਾਂ ਇੱਕ ਅੱਧੀ ਪਾਰਟੀ ਦਾ ਟੈਂਟ ਹੁੰਦਾ ਸੀ, ਹੁਣ ਤਾਂ ਆਜ਼ਾਦ ਵੀ ਟੈਂਟ ਲਾਉਂਦੇ ਨੇ। ਸੋ ਟੈਂਟਾਂ ਟੁੰਟਾਂ ਵਾਲਿਆਂ ਦਾ ਕਾਰੋਬਾਰ ਸਾਡੇ ਜ਼ਰੂਰ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ। ਸੋ ਕਾਰੋਬਾਰ ਸਭ ਦੇ ਚੱਲਦੇ ਰਹਿਣੇ ਚਾਹੀਦੇ ਨੇ ਵੈਂਕਟ ਸਾਹਿਬ, ਔਰ ਮੈਨੂੰ ਤਾਂ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ ਕਿ ਵੋਟਾਂ ਵੀ ਪੈਂਦੀਆਂ ਰਹਿਣੀਆਂ ਚਾਹੀਦੀਆਂ ਨੇ, ਜਦੋਂ ਦਾਅ ਲੱਗੇ ਵੋਟਾਂ ਕਰਾ ਲੈਣੀਆਂ ਚਾਹੀਦੀਆਂ ਨੇ। ਇਸੇ ਬਹਾਨੇ ਲੋਕਾਂ ਦੇ ਰੁਜ਼ਗਾਰ ਵੀ ਜਿਹੜੇ ਆ ਘੱਟੋ ਘੱਟ ਉਹ ਚੱਲਦੇ ਰਹਿੰਦੇ ਨੇ। ਖੈਰ, ਬਹੁਤ ਬਹੁਤ ਧੰਨਵਾਦ ਵੈਂਕਟ ਜੀ। ਸੋ ਬਹੁਤ ਸਾਰੇ ਵਿਸ਼ੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਐਡਰੈਸ ਕੀਤੇ ਨੇ। ਕੱਲ੍ਹ ਇੱਕ ਵਾਰ ਫਿਰ ਮੁਲਾਕਾਤ ਹੋਏਗੀ। ਧੰਨਵਾਦ।